ਪ੍ਰੋਗਰਾਮ ਸੋਲਾਂ ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਦੂਕਾ। ਪੰਜਾਬ ਦੇ ਦੋ ਤਿੰਨ ਅਹਿਮ ਮਸਲਿਆਂ ਦੇ ਉੱਤੇ ਅਸੀਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾ ਮਸਲਾ ਇੱਕ DGP VK ਭਾਵਰਾ ਦਾ ਬਿਆਨ ਦੇਣਾ ਔਰ ਗੰਭੀਰ ਦੋਸ਼ ਲਗਾ ਦਿੱਤੇ ਨੇ ਸਰਕਾਰ ਤੇ ਕਿ ਉਹਨਾਂ ਦੀ ਛੁੱਟੀ ਕਿਉਂ ਹੁੰਦੀ ਹੈ ਜਾਂ ਫਿਰ ਉਹਨਾਂ ਤੇ ਦਬਾਅ ਕਿਸ ਤਰ੍ਹਾਂ ਦੇ ਬਣਾਏ ਜਾਂਦੇ ਨੇ, ਤੇ ਨਾਲ ਹੀ ਜਲੰਧਰ ਤੇ ਲੁਧਿਆਣਾ ਦੇ ਜਿਹੜੇ ਸੀਪੀ ਬਦਲ ਦਿੱਤੇ ਨੇ ਚੋਣ ਕਮਿਸ਼ਨ ਨੇ, ਕਿਸ ਦੀ ਸ਼ਿਕਾਇਤ ਤੇ ਤੇ ਕਿਉਂ ਬਦਲਨੇ ਪਏ, ਇਸ ਦੇ ਬਾਰੇ ਵੀ ਗੱਲਬਾਤ ਕਰਾਂਗੇ। ਔਰ ਨਾਲ ਹੀ ਗੱਲ ਕਰਾਂਗੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਪੰਜਾਬ ਦੌਰਾ ਔਰ ਦੂਜੇ ਪਾਸੇ ਸੰਯੁਕਤ ਕਿਸਾਨ ਮੋਰਚੇ ਦਾ ਕੀਤਾ ਗਿਆ ਐਲਾਨ, ਇੱਥੋਂ ਤੱਕ ਕਿ ਸਮਾਂ ਵੀ ਮੰਗਿਆ ਗਿਆ ਕਿ ਪ੍ਰਧਾਨ ਮੰਤਰੀ ਸਾਡੇ ਨਾਲ ਮੀਟਿੰਗ ਕਰਨ, ਔਰ ਉਮੀਦਵਾਰਾਂ ਦਾ ਵਿਰੋਧ ਵੀ ਹੋ ਰਿਹਾ। ਔਰ ਇੱਕ ਵੱਡੀ ਜ਼ਿੰਮੇਵਾਰੀ ਹੁਣ ਦੇਸ਼ ਦੇ ਪ੍ਰਧਾਨ ਮੰਤਰੀ ਤੇ ਵੀ ਹੋਵੇਗੀ, ਜਾਂ ਇਹ ਕਹਿ ਲਈਏ ਵੱਡੀ ਚੈਲੰਜ ਹੋਵੇਗਾ, ਚੁਣੌਤੀ ਹੋਵੇਗੀ ਕਿ ਕਿਸਾਨਾਂ ਲਈ ਐਲਾਨ ਕੀ ਕਰਦੇ ਆ ਪੰਜਾਬ ਦੀਆਂ ਸਟੇਜਾਂ ਤੋਂ ਆ ਕੇ, ਇਸ ਦੇ ਉੱਤੇ ਗੱਲ ਕਰਾਂਗੇ। ਔਰ ਤੀਜਾ ਮਸਲਾ ਸੁਖਪਾਲ ਖਹਿਰਾ ਦੇ ਬਿਆਨ ਤੋਂ ਛਿੜੀ ਚਰਚਾ, ਗੈਰ ਪੰਜਾਬੀਆਂ ਦਾ ਮੁੱਦਾ। ਇਸ ਤੇ ਪ੍ਰਤਾਪ ਸਿੰਘ ਬਾਜਵਾ ਨੇ ਕਹਿ ਦਿੱਤਾ ਹੈ ਕਿ ਸੁਖਪਾਲ ਸਿੰਘ ਖਹਿਰਾ ਦੀ ਨਿੱਜੀ ਰਾਏ ਹੋ ਸਕਦੀ ਹੈ, ਇਹ ਸਾਡੀ ਪਾਰਟੀ ਦੀ ਰਾਏ ਨਹੀਂ ਹੈ। ਇਹ ਕਹਿਣਾ ਕਿਉਂ ਪਿਆ, ਇਸ ਦੇ ਪਿੱਛੇ ਕੀ ਸਿਆਸਤ ਹੈ, ਇਸ ਤੇ ਵੀ ਗੱਲ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਸਭ ਤੋਂ ਪਹਿਲਾਂ ਤੇ ਪੰਜਾਬ ਦੇ ਜਿਹੜੇ ਪੁਲਿਸ ਦਾ ਮਸਲਾ ਲੈ ਲਈਏ, ਇੱਥੋਂ ਤੱਕ ਕਿ ਜਿਹੜੇ DGP VK ਭਾਵਰਾ ਨੇ, ਉਹਨਾਂ ਨੇ ਤਾਂ ਸ਼ਿਕਾਇਤ ਕਹਿ ਲਓ ਜਾਂ ਇੱਕ ਗਿਲਾ ਸ਼ਿਕਵਾ ਐਸਾ ਕਹਿ ਦਿੱਤਾ, ਰਿਕਾਰਡ ਤੇ ਲਿਆਂਦਾ ਕਿ ਮੇਰੇ ਤੇ ਦਬਾਅ ਕਿਸ ਤਰ੍ਹਾਂ ਦੇ ਪਏ ਸੀ। ਉਹ ਜਿਹੜੀਆਂ ਗੱਲਾਂ ਕਹੀਆਂ ਨੇ ਉਹ ਸਾਰੀਆਂ ਵਿਸਥਾਰ ਦੇ ਨਾਲ ਇੱਕ ਤਾਂ ਗੱਲਾਂ ਦੇ ਉੱਤੇ ਚਾਨਣਾ ਪਾਓ ਔਰ ਇਸ ਦੀ ਵਜ੍ਹਾ ਕੀ ਰਹੀ ਹੋਵੇਗੀ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਵੀਕੇ ਭਾਵਰਾ ਹੋਣੀ ਯੂਪੀਐਸਸੀ ਵੱਲੋਂ ਲਗਾਏ ਗਏ ਡੀਜੀਪੀ ਸੀ, ਕਿਉਂਕਿ ਉਹਨਾਂ ਨੇ ਕਿਉਂਕਿ ਜਦੋਂ ਵੀ ਕਿਸੇ ਸਟੇਟ ਨੇ ਆਪਣਾ ਨਵਾਂ ਡੀਜੀਪੀ ਲਾਉਣਾ ਤਾਂ ਉਹਦਾ ਪੈਨਲ ਜਾਂਦਾ ਯੂਨੀਅਨ ਪਬਲਿਕ ਸਰਵਿਸ ਕਮਿਸ਼ਨ, ਉੱਥੇ ਪੰਜਾਬ ਸਰਕਾਰ ਦੇ ਨੁਮਾਇੰਦੇ, ਸੈਂਟਰ ਸਰਕਾਰ ਦੇ ਨੁਮਾਇੰਦੇ ਹੁੰਦੇ ਨੇ, ਤੇ ਜਿਹੜੇ ਐਜ਼ ਪਰ ਸੀਨੀਅਰਟੀ ਟੌਪ ਤੇ ਹੁੰਦੇ ਨੇ ਉਹਨਾਂ ਨੂੰ ਡੀਜੀਪੀ ਲਗਾਇਆ ਜਾਂਦਾ। ਤੇ ਵੀਕੇ ਭਾਵਰਾ ਹੋਣੀ ਮਾਨਤਾ ਪ੍ਰਾਪਤ ਜਿਹਨੂੰ ਕਹਿ ਸਕਦੇ ਨੇ ਡੀਜੀਪੀ ਉਹ ਸੀ। ਸਰਕਾਰ ਜਦੋਂ ਬਣਦੀ ਆ ਵੀਹ ਸੌ ਬਾਈ ਦੇ ਵਿੱਚ aam aadmi party ਦੀ, ਤੇ ਉਹਨਾਂ ਨੂੰ ਹਟਾ ਕੇ ਗੌਰਵ ਯਾਦਵ ਸਾਹਿਬ ਜਿਹੜੇ ਉੱਨੀ ਸੌ ਬਾਨਵੇਂ ਬੈਚ ਦੇ ਆਈਪੀਐਸ ਆਫੀਸਰ, ਉਹਨਾਂ ਨੂੰ ਡੀਜੀਪੀ ਲਗਾਇਆ ਜਾਂਦਾ। ਹੁਣ ਵੀਕੇ ਭਾਵਰਾ ਸਮੇਤ ਬਾਕੀਆਂ ਨੂੰ ਲੱਗਾ ਕਿ ਸਾਡਾ ਹੱਕ ਮਾਰਿਆ ਗਿਆ ਔਰ ਮੈਨੂੰ ਕਿਉਂ ਹਟਾਇਆ ਗਿਆ, ਮੈਂ ਤੇ ਜਦ ਕਿ ਸ਼ਰਤਾਂ ਯੂਪੀਐਸਸੀ ਵੱਲੋਂ ਤੈਅ ਕੀਤੀਆਂ ਮੁਤਾਬਕ ਲੱਗਾ। ਉਹਨਾਂ ਨੇ ਸਭ ਤੋਂ ਪਹਿਲਾਂ ਕੇਸ ਪਾਇਆ ਸੀ ਕੈਟ ਦੇ ਵਿੱਚ, ਜਿਹੜਾ ਸੈਂਟਰਲ ਐਡਮਿਨਿਸਟ੍ਰੇਸ਼ਨ ਟ੍ਰਿਬਿਊਨਲ ਆ, ਉਹਨਾਂ ਨੇ ਵੀਕੇ ਭਾਵਰਾ ਹੋਣਾ ਦੀ ਪਟੀਸ਼ਨ ਖਾਰਜ ਕਰ ਦਿੱਤੀ। ਫਿਰ ਉਹ ਹਾਈ ਕੋਰਟ 'ਚ ਜਾਂਦੇ ਨੇ। ਹਾਈ ਕੋਰਟ ਦੇ ਵਿੱਚ ਵੀਕੇ ਭਾਵਰਾ ਉਹਨਾਂ ਨੇ ਜਿਹੜੀ ਪਟੀਸ਼ਨ ਪਾਈ ਗਈ ਆ, ਉਹਦੇ 'ਚ ਬਹੁਤ ਸਾਰੇ ਗੰਭੀਰ ਦੋਸ਼ ਲਗਾਏ ਨੇ ਸੂਬਾ ਸਰਕਾਰ ਤੇ। ਸਭ ਤੋਂ ਵੱਡਾ ਦੋਸ਼ ਲਗਾਇਆ ਕਿ ਮੇਰੇ ਤੇ ਨਜਾਇਜ਼ ਕੰਮ ਦਾ ਜਿਹੜਾ ਦਬਾਅ ਪਾਇਆ ਜਾ ਰਿਹਾ ਸੀ, ਔਰ ਦੂਜਾ ਜਿਹੜੇ ਪੰਜਾਬ ਤੋਂ ਜਿਹੜੇ ਬਾਹਰਲੇ ਲੋਕ ਸੀ ਉਹਨਾਂ ਨੇ ਸਿਕਿਉਰਿਟੀ ਦੇਣ ਵਾਸਤੇ ਮੇਰੇ ਤੇ ਦਬਾਅ ਪਾਇਆ ਜਾ ਰਿਹਾ ਸੀ। ਤੀਜਾ, ਮੇਰੇ ਤੇ ਵਿਰੋਧੀਆਂ ਤੇ ਪਰਚੇ ਦਰਜ ਕਰਨ ਦਾ ਦਬਾਅ ਪਾਇਆ ਜਾ ਰਿਹਾ ਸੀ। ਮੈਂ ਸਰਕਾਰ ਦੇ ਕੰਮ ਕਰਨ ਤੋਂ ਮਨਾ ਕਰ ਦਿੱਤਾ, ਇਸ ਕਰਕੇ ਮੈਨੂੰ ਅਹੁਦੇ ਤੋਂ ਹਟਾਇਆ ਗਿਆ, ਲਾਂਭੇ ਕੀਤਾ ਗਿਆ, ਜਦ ਕਿ ਮੈਂ ਕਾਨੂੰਨੀ ਤੌਰ ਤੇ ਸ਼ਰਤਾਂ ਮੁਤਾਬਕ, ਯੂਪੀਐਸਸੀ ਦੇ ਨਿਯਮਾਂ ਮੁਤਾਬਕ, ਭਾਰਤ ਸਰਕਾਰ ਦੀਆਂ ਸ਼ਰਤਾਂ ਦੇ ਮੁਤਾਬਕ ਮੈਂ ਡੀਜੀਪੀ ਲੱਗਾ ਔਰ ਮੈਨੂੰ ਹਟਾਇਆ ਗਿਆ। ਹੁਣ ਸਵਾਲ ਜਿਹੜੇ ਤਿੰਨ ਜਿਹੜੇ ਵੀਕੇ ਭਾਵਰਾ ਸਾਹਿਬ, ਹਾਲਾਂਕਿ ਉਹਨਾਂ ਦੀ ਰਿਟਾਇਰਮੈਂਟ ਇਸੇ ਮਹੀਨੇ ਆ, ਇਕੱਤੀ ਮਈ ਨੂੰ ਉਹ ਰਿਟਾਇਰਮੈਂਟ ਹੋ ਰਹੀ, ਉਹਨਾਂ ਦੀ ਸੇਵਾ ਮੁਕਤੀ ਹੋ ਰਹੀ ਆ।
ਉਹਨਾਂ ਨੇ ਹਾਈ ਕੋਰਟ ਦੇ ਵਿੱਚ ਜਿਹੜੇ ਤਿੰਨ ਸਵਾਲ ਖੜੇ ਕੀਤੇ ਨੇ, ਹਾਲਾਂਕਿ ਬੇਸ ਕੀ ਆ, ਗੌਰਵ ਯਾਦਵ ਸਾਹਿਬ ਜਿਹੜੇ ਡੀਜੀਪੀ ਆ, ਉਹਨਾਂ ਨੇ ਕੀ ਕੀਤਾ ਉਹਦੇ ਚ ਕਹਿੰਦੇ ਕਿ ਮੇਰੇ ਤੇ ਦਬਾਅ ਪਾਇਆ ਜਾ ਰਿਹਾ ਸੀ, ਗਲਤ ਕੰਮ। ਉਹ ਗਲਤ ਕੰਮ ਕਿਹੜੇ ਹੋਏ ਨੇ, ਕੀ ਸਰਕਾਰ ਵਾਕਈ ਕਿਹੜੇ ਉਹ ਕੰਮ ਨੇ, ਉਹਨਾਂ ਨੂੰ ਦੱਸਣਾ ਚਾਹੀਦਾ। ਦੂਜਾ ਉਹ ਕਹਿ ਰਹੇ ਕਿ ਵਿਰੋਧੀਆਂ ਦੇ ਪਰਚੇ ਦਰਜ ਕਰਨ ਵਾਸਤੇ ਦਬਾਅ ਪਾਏ, ਉਹ ਕਿਹੜੇ ਵਿਰੋਧੀ ਆ ਜਿਹਨਾਂ ਦਾ ਸਰਕਾਰ ਮੱਕੂ ਠੱਪਣਾ ਚਾਹੁੰਦੀ। ਤੀਜਾ, ਉਹ ਕਿਹੜੇ ਬੰਦੇ ਨੇ ਪੰਜਾਬ ਤੋਂ ਬਾਹਰਲੇ ਜਿਨ੍ਹਾਂ ਨੂੰ ਸਰਕਾਰ ਸਿਕਿਉਰਿਟੀ ਦੇਣਾ ਚਾਹੁੰਦੀ ਸੀ, ਉਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਸੀ। ਇਹ ਜਿਹੜੇ ਉਹਨਾਂ ਨੇ ਇਲਜ਼ਾਮ ਲਗਾਏ ਨੇ, ਇਹਨਾਂ ਇਲਜ਼ਾਮਾਂ ਦਾ ਹੁਣ ਸਰਕਾਰ ਨੂੰ ਜਵਾਬ ਤੇ ਇਲੈਕਸ਼ਨ ਚੱਲ ਰਹੀ ਨਾ ਦੇਵੇ, ਲੇਕਿਨ ਕੋਰਟ ਹਾਈ ਕੋਰਟ ਨੇ ਨੋਟਿਸ ਜਾਰੀ ਕਰ ਦਿੱਤਾ ਹੈਗਾ। ਹੁਣ ਪੰਜਾਬ ਸਰਕਾਰ ਨੂੰ ਜਵਾਬ ਦੇਣਾ ਪੈਣਾ ਕਿ ਜੋ ਵੀ ਕੇ ਭਾਵਰਾ ਸਾਹਿਬ ਨੇ ਸੂਬਾ ਸਰਕਾਰ ਤੇ ਦੋਸ਼ ਲਗਾਏ ਨੇ, ਉਹਨਾਂ ਦੇ ਵਿੱਚ ਸੱਚਾਈ ਕੀ ਹੈ। ਲੇਕਿਨ ਅਗਰ ਇੱਕ ਸੂਬੇ ਦਾ D G P, I P S officer senior most, ਔਰ ਉਹ ਅਗਰ ਸਟੇਟ ਸਰਕਾਰ ਤੇ ਇਲਜ਼ਾਮ ਲਗਾ ਰਹੇ ਨੇ ਤੇ ਲਾਜ਼ਮੀ ਤੌਰ ਤੇ ਬਹੁਤ ਜ਼ਿਆਦਾ ਸੀਰੀਅਸ ਮਸਲਾ।
ਉਹਨਾਂ ਦੇ ਉਹ ਤਿੰਨ ਨੁਕਤੇ ਆ ਜਿਹੜੇ ਉਹ ਕਿਤੇ ਨਾ ਕਿਤੇ ਜ਼ਮੀਨੀ ਪੱਧਰ ਤੇ ਦੇਖੀਏ ਤਾਂ ਮੇਲ ਜੋਲ ਵੀ ਖਾਂਦੇ ਆ। ਜਿਵੇਂ ਵਿਰੋਧੀਆਂ ਨੇ ਸਵਾਲ ਚੁੱਕੇ ਸੀ ਪਹਿਲਾਂ ਕਿ ਸਾਡੇ ਤੇ ਬਦ- ਸਿਆਸੀ ਬਦਲਾਖੋਰੀ ਦੇ ਨਾਲ ਪਰਚੇ ਹੋ ਰਹੇ ਨੇ, ਚਾਹੇ ਉਹ ਕਿਸੇ ਵੀ ਪਾਰਟੀ ਦੇ ਦਬਾਅ ਬਣਾਇਆ ਗਿਆ, ਜਾਂ ਫਿਰ ਸਿਕਿਉਰਿਟੀ ਦੇਣ ਦਾ ਮਸਲਾ ਹੈ ਕਿ ਕਿਵੇਂ ਜ਼ੈਡ ਪਲੱਸ ਸਿਕਿਉਰਿਟੀ ਸੂਬੇ ਤੋਂ ਬਾਹਰ ਦੇ ਲੀਡਰਾਂ ਨੂੰ ਵੀ ਦਿੱਤੀ ਗਈ। ਉਹ ਸਾਰੀਆਂ ਗੱਲਾਂ ਮੇਲ ਖਾ ਰਹੀਆਂ ਇਸ ਦੇ ਨਾਲ, ਤੇ ਸਵਾਲ ਆਪਣੇ ਆਪ ਹੀ ਖੜੇ ਹੋ ਰਿਹਾ ਕਿ ਕਿਤੇ ਨਾ ਕਿਤੇ ਠੀਕ ਵੀ ਲੱਗਦੇ ਆ।
ਦੇਖੋ, ਕਿਸੇ ਵੇਲੇ ਕੋ ਇਨਸੀਡੈਂਟ ਵੀ ਹੋ ਜਾਂਦਾ, ਇਤਫਾਕਨ ਵੀ ਹੋ ਜਾਂਦਾ ਕਿ ਜੋ ਉਹਨਾਂ ਨੇ ਕਿਹਾ ਸੀ ਤੇ ਉਹ ਅੱਜ ਹੋ ਰਿਹਾ ਨਾ। ਇਹ ਤੇ ਕੋਈ ਹੁੰਦਾ ਨਹੀਂ ਕਿ ਭਵਿੱਖਬਾਣੀ ਬੰਦੇ ਦੀ ਸਹੀ ਹੋਵੇ। ਲੇਕਿਨ ਸਵਾਲ ਹੈ ਕਿ ਹੁਣ ਚਰਚਾ ਹੋਏਗੀ ਕਿ ਤੁਸੀਂ ਪਹਿਲਾਂ ਇਹੋ ਜਿਹੜੇ ਇਲਜ਼ਾਮ ਨੇ ਕਿ ਜਦੋਂ ਤੁਸੀਂ ਕੈਟ ਦੇ ਵਿੱਚ ਪਟੀਸ਼ਨ ਪਾਈ ਸੀ ਉਹਦੇ ਤੇ ਲਾਏ ਸੀ, ਕਿਉਂਕਿ ਜਿਹੜਾ ਵੀ ਸੈਂਟਰਲ ਸੇਵਾਵਾਂ ਦਾ ਕੋਈ ਅਧਿਕਾਰੀ ਜਾਂ ਮੁਲਾਜ਼ਮ, ਉਹਨੂੰ ਹਾਈ ਕੋਰਟ ਸੁਪਰੀਮ ਕੋਰਟ ਜਾਣ ਤੋਂ ਪਹਿਲਾਂ ਕਾਨੂੰਨ ਇਹ ਕਹਿੰਦਾ ਕਿ ਤੁਹਾਨੂੰ ਕੈਟ ਦੇ ਕੈਟ ਦਾ ਦਰਵਾਜ਼ਾ ਖੜਕਾਉਣਾ ਪੈਂਦਾ। ਤੇ ਕੈਟ ਦੇ ਵਿੱਚ ਜੋ ਤੁਸੀਂ ਹੁਣ ਪੰਜਾਬ ਅਤੇ ਹਰਿਆਣਾ ਹਾਈ ਕੋਰਟ 'ਚ ਪਟੀਸ਼ਨ ਪਾਈ, ਕਿ ਉਹ ਸੇਮ ਪਟੀਸ਼ਨ, ਕਿਉਂਕਿ ਉਹਨਾਂ ਨੇ ਚੈਲੰਜ ਕੀਤਾ ਕੈਟ ਦੀ ਪਟੀਸ਼ਨ ਨੂੰ, ਪਰ ਜਦੋਂ ਚੈਲੰਜ ਕੀਤਾ ਨਾਲ ਇਹ ਵਾਲੇ ਇਲਜ਼ਾਮ ਲਗਾ ਦਿੱਤੇ, ਬੜੇ ਸੀਰੀਅਸ ਆ। ਹਾਲਾਂਕਿ ਸਰਕਾਰ ਤੇ ਹੁਣ ਲੋਕ ਕਈ ਤਰ੍ਹਾਂ ਦੇ ਸਵਾਲ ਖੜੇ ਕਰਨਗੇ, ਵਿਰੋਧੀ ਤੇ ਕਹਿਣਗੇ, ਉਹ DGP VK ਭਾਵਰਾ ਦੀ ਓਟ ਲੈਣਗੇ ਕਿ ਤੁਹਾਡਾ ਡੀਜੀਪੀ ਇਹ ਕਹਿੰਦਾ। ਉਹ ਹੁਣ ਸਭ ਤੋਂ ਵੱਡੇ ਉਹ ਸਵਾਲ ਕਿਹੜੇ ਨੇ, ਉਹ ਤੇ ਬੜਾ ਸੀਰੀਅਸ। ਹੁਣ ਪਟੀਸ਼ਨ ਦੀ ਹਲੇ ਕਾਪੀ ਜਦੋਂ ਆਏਗੀ, ਉਹਦੇ ਚ ਕੀ ਪਤਾ ਨੇਮ ਲਿਖੇ ਹੋਣ ਉਹਨਾਂ ਨੇ ਕਿ ਆਹ ਜਿਹੜੇ ਪੰਜਾਬ ਤੋਂ ਬਾਹਰਲੇ ਬੰਦੇ ਕਿਹਨੂੰ ਜ਼ੈਡ ਪਲੱਸ ਦਿੱਤੀ, ਜਿਹਨੂੰ ਨਹੀਂ ਦਿੱਤੀ, ਕਿਸੇ ਨੂੰ ਵਾਈ ਕੈਟਾਗਰੀ, ਜ਼ੈਡ ਕੈਟਾਗਰੀ, ਕੀ ਕੀ ਦਿੱਤਾ, ਉਹ ਬੰਦੇ ਦੇ ਨਾਮ ਵੀ ਸ਼ਾਇਦ ਹੋ ਸਕਦੇ ਨੇ। ਹੋ ਸਕਦਾ ਕਿ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਹੋਊਗਾ ਕਿ ਆਹ ਲੋਕਾਂ ਦੇ ਪਰਚੇ ਦਰਜ ਕਰਨ ਦੇ ਦਬਾਅ ਬਾਰੇ ਮੈਂ ਕੀਤੇ ਨਹੀਂ ਤੇ ਬਾਅਦ ਚ ਹੋ ਗਏ। ਇਹ ਹੁਣ ਪੰਜਾਬ ਸਰਕਾਰ ਤੇ ਡਿਪੈਂਡ ਕਰਦਾ ਕਿ ਉਹ ਆਪਣਾ ਰਿਪਲਾਈ ਕਿਵੇਂ ਕਰਦੇ ਨੇ। ਹੁਣ ਲੋਕੀ ਇਹ ਵੀ ਕਹਿੰਦੇ ਕਿ ਤੁਸੀਂ ਪਹਿਲਾਂ ਕਿਉਂ ਨਹੀਂ ਬੋਲੇ ਹੈਗੇ? ਜੇ ਤੁਹਾਨੂੰ ਲੱਗਦਾ ਸੀ ਭਾਵਰਾ ਸਾਹਿਬ ਨੂੰ ਕਿ ਮੇਰਾ ਹੱਕ ਮਾਰਿਆ ਗਿਆ, ਮੇਰਾ ਹੱਕ ਖੋਇਆ ਗਿਆ, ਸਰਕਾਰ ਨੇ ਮੇਰੇ ਨਾਲ ਧੱਕਾ ਕੀਤਾ, ਸਰਕਾਰ ਨੇ ਮੇਰੇ ਨਾਲ ਚੰਗੀ ਨਹੀਂ ਕੀਤੀ ਹੈਗੀ, ਤੁਸੀਂ ਪਹਿਲਾਂ ਵੀ ਆ ਸਕਦੇ ਕਿ ਡੀਜੀਪੀ ਲੈਵਲ ਦੇ ਅਧਿਕਾਰੀ ਹੈ, ਤੁਹਾਨੂੰ ਕੀ ਲੋੜ ਹੈ ਡਰਨ ਦੀ, ਕੀ ਲੋੜ ਸੀ? ਕਿਹੜੇ ਤੁਸੀਂ ਕੋਈ ਨਿਯਮ ਤੋੜ ਰਹੇ ਸੀ? ਹੁਣ ਵੀ ਤੁਸੀਂ, ਕਿਉਂਕਿ ਹੱਕ ਜੇ ਤੁਸੀਂ ਆਪਣੇ ਹੱਕਾਂ ਵਾਸਤੇ ਖੜੇ ਨਹੀਂ ਹੋਏ ਤੇ ਤੁਸੀਂ ਤੇ ਬਾਨਵੇਂ ਹਜ਼ਾਰ ਪੁਲਿਸ ਦੇ ਮੁਖੀਆ ਸੀ, ਫਿਰ ਉਹਨਾਂ ਵਾਸਤੇ ਕਿਵੇਂ ਖੜੇ ਹੋਗੇ ਨਾ? ਹੁਣ ਇਹ ਸਵਾਲ ਸਰਕਾਰ ਤੇ ਨੇ ਖੜੇ ਹੋ ਰਹੇ ਨੇ ਔਰ ਲਾਜ਼ਮੀ ਤੌਰ ਤੇ ਆਪੋਜੀਸ਼ਨ ਪਾਰਟੀ, ਚਾਹੇ ਉਹ ਬੀਜੇਪੀ ਵਾਲੇ ਹੋਣ, ਚਾਹੇ ਉਹ ਕਾਂਗਰਸੀ ਹੋਣ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਹੋਣ, ਉਹ ਤੇ ਕਹਿਣਗੇ ਕਿ ਵੀਕੇ ਭਾਵਰਾ ਤੇ ਦਬਾਅ ਪਾਇਆ ਸੀ, ਮਾੜੇ ਚੰਗੇ ਪਰਚੇ ਦਰਜੇ ਕਰਨੇ ਸੀ, ਨਹੀਂ ਕੀਤੇ ਤੇ ਇਸ ਕਰਕੇ ਉਹਨੂੰ ਬਦਲ ਦਿੱਤਾ ਗਿਆ।
ਇਹ ਆਮ ਤੌਰ ਤੇ ਹੁੰਦਾ ਰਿਹਾ ਕਿ ਜਿਸ ਦੀ ਸੱਤਾ ਹੁੰਦੀ ਹੈ ਆਪਦੀ ਮੁਤਾਬਕ ਹੀ ਪੋਲੀਟੀਕਲ ਪੋਸਟਾਂ ਬਣਾ ਦਿੱਤੀਆਂ ਜਾਂਦੀਆਂ ਜਿਹੜੀਆਂ, ਚਾਹੇ ਉਹ ਪੰਜਾਬ ਪੁਲਿਸ ਦੇ ਮੁਖੀ ਦੀ ਗੱਲ ਹੋਵੇ, ਵਿਜੀਲੈਂਸ ਮੁਖੀ ਦੀ ਗੱਲ ਹੋਵੇ ਜਾਂ ਕੋਈ ਹੋਰ। ਪਹਿਲਾਂ ਵੀ ਹੁੰਦਾ ਰਿਹਾ ਹੋਵੇਗਾ, ਪਰ ਆਪਣੀ ਮਰਜ਼ੀ ਮੁਤਾਬਕ ਨਾ ਚੱਲਣ ਵਾਲੇ ਸਰਕਾਰ ਦੀ ਮਰਜ਼ੀ ਮੁਤਾਬਕ ਕਈ ਅਫਸਰ ਖੁੱਡੇ ਲਾਈਨ ਵੀ ਲੱਗੇ ਆ ਪਹਿਲੀਆਂ ਸਰਕਾਰਾਂ ਵਿੱਚ ਵੀ, ਹੁਣ ਵੀ। ਇਹ ਵੀ ਗੱਲ ਕਿਸੇ ਤੋਂ ਅੱਖੋਂ ਓਹਲੇ ਨਹੀਂ ਕੀਤੀ ਜਾ ਸਕਦੀ।
ਸੰਦੀਪ, ਅਸਲ ਦੇ ਵਿੱਚ ਨਾ ਸਾਰੀਆਂ ਸਰਕਾਰਾਂ ਦੇ ਵਿੱਚ ਪੁਲਿਸਿੰਗ ਨਹੀਂ ਹੋ ਰਹੀ, ਪੋਲਿਸ਼ਿੰਗ ਹੋ ਰਹੀ ਆ। ਪੋਲਿਸ਼ ਕੀਤਾ ਜਾ ਰਿਹਾ ਪੋਲੀਟੀਸ਼ੀਅਨਾਂ ਨੂੰ ਸਿਰਫ ਤੇ ਸਿਰਫ ਕੁਰਸੀਆਂ ਬਚਾਉਣ ਦੀ ਖਾਤਰ ਕਿ ਮੈਨੂੰ ਕੁਰਸੀ ਮਿਲੀ ਜਾਵੇ, ਮੈਂ ਐਸਐਚਓ ਲੱਗ ਜਾ, ਮੈਂ ਡੀਐਸਪੀ ਲੱਗ ਜਾ, ਮੈਂ ਐਸਪੀ ਲੱਗ ਜਾ, ਮੈਂ ਐਸਐਸਪੀ ਲੱਗ ਜਾ, ਮੈਂ ਡੀਆਈਜੀ ਲੱਗ ਜਾ, ਮੈਂ ਆਈਜੀ ਲੱਗ ਜਾ। ਇਹ ਪੋਲਿਸ਼ਿੰਗ ਹੋ ਰਹੀ ਆ। ਹੁਣ ਹੁੰਦਾ ਸਾਰੀਆਂ ਸਰਕਾਰਾਂ ਹੀ ਕਿਤੇ। ਮੈਨੂੰ ਯਾਦ ਹੈ ਕਿ ਜਦੋਂ ਦੇਸ਼ ਦੇ ਗ੍ਰਹਿ ਮੰਤਰੀ ਪੀ ਚਿਦੰਬਰਮ ਸੀ, ਉਹਨਾਂ ਨੇ ਸਾਰੇ ਪੁਲਿਸ ਅਫਸਰਾਂ ਦੇ ਨਾਲ ਮੀਟਿੰਗ ਕਰਦੇ ਨੇ ਵੀ ਦੇਸ਼ ਦਾ ਗ੍ਰਹਿ ਮੰਤਰੀ, ਜਿੰਨੇ ਵੀ ਡੀਜੀਪੀ ਹੁੰਦੇ ਨੇ, ਉਹ ਸਾਲਾਨਾ ਮੀਟਿੰਗ ਹੁੰਦੀ ਆ। ਉਹਦੇ 'ਚ ਉਹਨੇ ਕਿਹਾ ਕਿ ਤੁਸੀਂ ਫੁੱਟਬਾਲ ਨਾ ਬਣੋ। ਹੁਣ ਬਦਕਿਸਮਤੀ ਨਾਲ ਸਾਡੇ ਜਿਹੜੇ ਇੰਡੀਅਨ ਕਹਿੰਦੇ ਨਾ ਕਿ ਇੰਡੀਅਨ ਪੁਲਿਸ ਸਰਵਿਸ ਬੜਾ ਛਾਤੀ ਚੌੜੀ, ਮੈਂ ਆਈਪੀਐਸ ਆਫੀਸਰ ਹਾਂ, ਹੁਣ ਉਹਨਾਂ ਅਫਸਰਾਂ ਦੇ ਵਿੱਚ ਹੱਡੀ ਨਹੀਂ ਰਹਿ ਗਈ ਹੈਗੀ ਨਾ। ਹੁਣ ਕੱਲ ਦੀ ਗੱਲ ਸੁਣ ਲਓ, ਇਹ ਨਹੀਂ ਕਿ ਇਸ ਸਰਕਾਰ ਤੇ ਇਲਜ਼ਾਮ, ਸਾਰੀਆਂ ਸਰਕਾਰਾਂ ਤੇ ਸੈਂਟਰ ਲੈਵਲ ਤੇ ਇਲਜ਼ਾਮ ਲੱਗਦੇ ਨੇ, ਵਿਰੋਧੀ ਲਾਉਂਦੇ ਨੇ, ਇਲਜ਼ਾਮ ਲਗਾਉਂਦੇ ਨੇ। ਕੱਲ ਬਠਿੰਡੇ ਦੀ ਇੱਕ ਘਟਨਾ ਆ ਗਈ ਹੈ ਕਿ ਉੱਥੇ ਜਦੋਂ ਕੋਈ ਨਾਅਰੇਬਾਜ਼ੀ ਹੋਈ ਸਰਕਾਰ ਦੇ ਖਿਲਾਫ, ਤੇ ਪ੍ਰੈਸ ਦਾ ਕੰਮ ਕੀ ਕਰਨਾ ਹੁੰਦਾ, ਉਹਨਾਂ ਨੇ ਫੋਟੋਆਂ ਖਿੱਚਣੀਆਂ ਹੁੰਦੀਆਂ। ਬਠਿੰਡੇ ਦਾ ਐਸਐਸਪੀ ਪੱਤਰਕਾਰ ਫੋਟੋਗ੍ਰਾਫਰ ਨੂੰ ਫੋਟੋ ਨਹੀਂ ਸੀ ਖਿੱਚਣ ਦੇ ਰਿਹਾ ਹੈਗਾ। ਹੁਣ ਯਾਰ ਕਮਾਲ, ਤੂੰ ਇੱਕ ਆਈਪੀਐਸ ਆਫੀਸਰ ਹੈ, ਤੂੰ ਹੀ ਪ੍ਰੈਸ ਨੂੰ ਰੋਕੀ ਜਾ ਰਿਹਾ ਹੈਗਾ।
ਵੀ ਜਿਹੜਾ ਕੰਮ ਤੁਹਾਡਾ ਕਰਨ ਵਾਲਾ ਉਹ ਕਰੋ।
ਹਾਂ, ਤੁਸੀਂ ਜਾ ਕੇ ਪੁਲਿਸਿੰਗ ਕਰੋ, ਸਿਕਿਉਰਿਟੀ ਕਰੋ ਲੋਕਾਂ ਦੀ, ਪੰਜਾਬ 'ਚ ਨਸ਼ੇ ਖਤਮ ਕਰੋ, ਮਾਫੀਆ ਖਤਮ ਕਰੋ। ਤੁਸੀਂ ਅਗਰ ਪ੍ਰੈਸ ਦੀ ਫੋਟੋ ਨਹੀਂ ਬਣਦੀ ਹੈਗੀ ਤੇ ਤੈਨੂੰ ਕੀ ਸੀਐਮ bhagwant mann ਤੇਰੇ ਮੋਢਿਆਂ ਤੇ ਸਟਾਰ ਲਾ ਦੇਗਾ ਕੋਈ? ਪਤਾ ਨਹੀਂ ਜਿਹੜੇ ਪੁਲਿਸ ਆਫੀਸਰ ਚਾਹੁੰਦੇ ਕੀ ਹੈਗੇ ਨੇ ਵੀ ਮੈਂ ਟਿਕਿਆ ਰਹਾਂ, ਮੈਂ ਆਈਪੀਐਸ ਲੱਗ ਗਿਆ, ਮੈਂ ਐਸਐਸਪੀ ਲੱਗ ਗਿਆ, ਮੈਂ ਅਗਲੇ ਵੀਹ ਸਾਲ ਐਸਐਸਪੀ ਲੱਗਾ ਰਵਾਂ। ਨਹੀਂ, ਇਹ ਨਹੀਂ ਹੋ ਸਕਦਾ ਹੈਗਾ। ਲੇਕਿਨ ਸਵਾਲ ਸਭ ਤੋਂ ਵੱਡੀ ਗੱਲ ਇਹ ਹੈਗਾ ਕਿ ਇਹ ਜਿਹੜੇ ਇਲਜ਼ਾਮ ਲਗਾਏ ਨੇ ਉਹ ਬੜੇ ਸੀਰੀਅਸ ਔਰ ਲਾਜ਼ਮੀ ਤੌਰ ਤੇ ਪੰਜਾਬ ਸਰਕਾਰ ਨੂੰ ਹੁਣ ਹਾਈ ਕੋਰਟ ਦੇ ਵਿੱਚ ਵੀਕੇ ਭਾਵਰਾ ਸਾਹਿਬ ਦੇ ਸਵਾਲਾਂ ਦਾ ਜਵਾਬ ਦੇਣੇ ਪੈਣਗੇ। ਔਰ ਜਿਹੜੇ ਦਬਾਅ ਕਹਿੰਦੇ ਹੈਗੇ ਨੇ, ਔਰ ਪਹਿਲਿਆਂ ਵਿੱਚ ਇਹ ਹੁੰਦਾ ਰਿਹਾ, ਅਕਾਲੀਆਂ ਵੇਲੇ ਵੀ ਹੁੰਦਾ ਰਿਹਾ, ਕਾਂਗਰਸ ਵੇਲੇ ਵੀ ਹੁੰਦਾ ਰਿਹਾ। ਜਦੋਂ ਕੁੰਵਰ ਵਿਜੇ ਪ੍ਰਤਾਪ ਹੋਣੀ ਸੀ ਸਰਕਾਰ ਸੀ, ਅਨਿਲ ਜੋਸ਼ੀ ਉੱਥੇ ਮਿਨਿਸਟਰ ਸੀ, ਇਹਨਾਂ ਨੇ ਧਰਨਾ ਦੇ ਕੇ ਕੁੰਵਰ ਵਿਜੇ ਪ੍ਰਤਾਪ ਹੋਣੀ ਬਦਲਾ ਦਿੱਤੇ ਸੀ। ਹੋਰ ਵੀ ਬਦਲਾਉਂਦੇ ਰਹੇ ਨੇ ਅਫਸਰ ਜਿਹੜੇ ਨਹੀਂ ਕਹਿਣ ਤੇ ਚੱਲਦੇ ਹੈਗੇ ਨੇ, ਉਹ ਬਦਲਾ ਦਿੰਦੇ ਰਹੇ ਨੇ, ਚਾਹੇ ਉਹ ਕੋਈ ਡੀਸੀ ਆ, ਚਾਹੇ ਕੋਈ ਐਸਪੀ ਆ, ਕੋਈ ਐਸਐਸਪੀ ਆ, ਬਦਲਾਉਂਦੇ। ਹਰ ਕਾਂਗਰਸ ਵੇਲੇ ਵੀ ਇਹੀ ਹੁੰਦਾ ਰਿਹਾ ਤੇ ਹੁਣ ਵੀ ਇਹੀ ਕੁਝ ਹੋ ਰਿਹਾ ਹੋ ਰਿਹਾ। ਤੇ ਹੁਣ ਆ ਹੁਣ ਸਵਾਲ ਹੈ ਕਿ ਵੀਕੇ ਭਾਵਰਾ ਸਾਹਿਬ ਹੁਣ ਇਕੱਤੀ ਮਈ ਉਹਨਾਂ ਦਾ ਆਖਰੀ ਦਿਨ ਬਤੌਰ ਆਈਪੀਐਸ ਆਫੀਸਰ ਰਿਟਾਇਰਮੈਂਟ ਹੋ ਜਾਣੀ ਆ, ਕੇਸ ਲੰਮਾ ਚੱਲਣਾ, ਹਾਈ ਕੋਰਟ 'ਚ ਵੀ ਕਿਹੜਾ ਵੀ ਇਹਨੂੰ ਐਮਰਜੈਂਸੀ ਲਿਆ ਹੈਗਾ, ਮੈਰਿਟ ਤੇ ਚੱਲਿਆ ਜਾਊਗਾ, ਸਰਕਾਰ ਜਵਾਬ ਦੇਊਗੀ, ਫਿਰ ਇਹ ਦਊਗੀ, ਐਂਡ ਤੇ ਜਾ ਕੇ ਪਤਾ ਨਹੀਂ ਕੀ ਰਿਜ਼ਲਟ ਆਉਣਾ ਹੈ।
ਅੱਜ ਚੋਣ ਜਾਬਤੇ ਦੇ ਦੌਰਾਨ ਇੱਕ ਦੂਜੀ ਵਾਰੀ ਦੇਖਣ ਨੂੰ ਮਿਲਿਆ, ਪਹਿਲਾਂ ਐਸਐਸਪੀ ਇਸੇ ਤਰ੍ਹਾਂ ਬਦਲੇ ਗਏ, ਜਿਹੜੇ ਪ੍ਰਮੋਟੀ ਸੀ ਉਹਨਾਂ ਨੂੰ ਹਟਾ ਕੇ ਤੇ ਹੋਰਨਾਂ ਨੂੰ ਲਾ ਦਿੱਤਾ ਗਿਆ ਮੈਰਿਟ ਦੇ ਆਧਾਰ ਤੇ। ਹੁਣ ਦੋ ਵੱਡੇ ਪੁਲਿਸ ਅਧਿਕਾਰੀ, ਉਹ ਵੀ ਸੀਪੀ, ਪੁਲਿਸ ਕਮਿਸ਼ਨਰ ਜਲੰਧਰ ਦੇ ਤੇ ਲੁਧਿਆਣੇ ਦੇ, ਚੋਣ ਜਾਬਤੇ ਦੇ ਦੌਰਾਨ ਚੋਣ ਕਮਿਸ਼ਨ ਦੇ ਹੁਕਮਾਂ ਤੋਂ ਬਾਅਦ ਹਟਾ ਦਿੱਤੇ ਗਏ ਆ, ਬਦਲ ਦਿੱਤੇ ਗਏ ਆ। ਹੁਣ ਅਗਲੀ ਲਿਸਟ ਮੰਗੀ ਗਈ ਆ ਕਿ ਕਿਹੜੇ ਲਾਉਣੇ ਆ। ਇਸ ਦੀ ਵਜ੍ਹਾ ਕੀ ਹੋ ਸਕਦੀ ਹੈ?
ਦੇਖੋ, ਇਹ ਤਾਂ ਬੜਾ ਸੀਰੀਅਸ ਮਸਲਾ ਹੈਗਾ ਕਿ ਇਹਨਾਂ ਦੋ ਪੁਲਿਸ ਅਫਸਰਾਂ ਨੂੰ ਹਟਾਇਆ ਹੀ ਨਹੀਂ ਗਿਆ, ਬਲਕਿ ਇਹ ਵੀ ਆਰਡਰ ਪਾਸ ਕੀਤੇ ਹੈਗੇ ਨੇ ਭਾਰਤੀ ਇਲੈਕਸ਼ਨ ਕਮਿਸ਼ਨ ਨੇ ਕਿ ਇਹਨਾਂ ਨੂੰ ਚੋਣਾਂ ਦੇ ਦੌਰਾਨ ਕੋਈ ਡਿਊਟੀ ਵੀ ਨਾ ਦਿੱਤੀ ਜਾਵੇ ਚੋਣ ਦੇ ਨਾਲ, ਇਲੈਕਸ਼ਨ ਦੇ ਰਿਗਾਰਡਿੰਗ। ਹੁਣ ਕਿੰਨਾ ਸੀਰੀਅਸ ਹੋ ਇੱਕ ਅਫਸਰਾਂ ਵਾਸਤੇ ਇਹ ਇੱਕ ਮਤਲਬ ਦੋਸ਼ੀ ਡਿਕਲੇਅਰ ਕਰ ਦਿੱਤੇ ਹੈਗੇ ਨੇ ਭਾਰਤੀ ਚੋਣ ਕਮਿਸ਼ਨ ਨੇ। ਹੁਣ ਆਹ ਦੋ ਆਫੀਸਰ ਦੋਨੇ ਦੋ ਹਜ਼ਾਰ ਨੌ ਬੈਚ ਦੇ ਨੇ, ਇੱਕ ਜਲੰਧਰ ਲੱਗੇ ਨੇ ਸੋਪਨ ਸ਼ਰਮਾ ਔਰ ਦੂਜੇ ਕੁਲਦੀਪ ਚਾਹਲ ਸਾਹਿਬ ਲੁਧਿਆਣੇ ਲੱਗੇ ਨੇ ਸੀਪੀ। ਹੁਣ ਆਹ ਜਿਹੜਾ ਇਲੈਕਸ਼ਨ ਕਮਿਸ਼ਨ ਦਾ ਆਇਆ ਆਰਡਰ, ਔਰ ਸਰਕਾਰ ਨੂੰ ਤੇ ਮੰਨਣਾ ਪੈਣਾ, ਪਰ ਨਾਲ ਜਿਹੜੀ ਇਲੈਕਸ਼ਨ ਕਮਿਸ਼ਨ ਦੀ ਸ਼ਰਤ ਆ ਕਿ ਇਹਨਾਂ ਨੂੰ ਚੋਣਾਂ ਤੱਕ ਇਲੈਕਸ਼ਨ ਡਿਊਟੀ ਨਾ ਦਿੱਤੀ ਜਾਵੇ, ਬੜਾ ਸੰਗੀਨ ਜੁਰਮ ਆ। ਹੁਣ ਜਿਹੜਾ ਪ੍ਰੈਸ ਨੋਟ ਪਬਲਿਕ ਰਿਲੇਸ਼ਨ ਨੇ ਜਾਰੀ ਕੀਤਾ, ਉਹਦੇ 'ਚ ਤੇ ਸ਼ਿਕਾਇਤਕਰਤਾ ਬਾਰੇ ਨਹੀਂ ਕੌਣ ਆ ਵੀ ਸ਼ਿਕਾਇਤਕਰਤਾ ਕੌਣ ਆ, ਕੀ ਉਹ ਅਕਾਲੀ ਦਲ ਨੇ ਸ਼ਿਕਾਇਤ ਕੀਤੀ, ਕੀ ਉਹ ਕਾਂਗਰਸ ਨੇ ਕੀਤੀ, ਕੀ ਉਹ ਬੀਜੇਪੀ ਨੇ ਕੀਤੀ, ਕਿਹਨੇ ਕੀਤੀ ਹੈਗੀ ਆ। ਲੇਕਿਨ ਮਹੱਤਵਪੂਰਨ ਜ਼ਿਲ੍ਹੇ ਦੋਨੇ, ਔਰ ਦੋਨਾਂ ਤੇ ਬੀਜੇਪੀ ਬੜੀ ਸਟਰੋਂਗ ਕੈਂਡੀਡੇਟ ਆ। ਇੱਕ ਸੁਸ਼ੀਲ ਰਿੰਕੂ, ਉਹ ਪਹਿਲਾਂ ਕਾਂਗਰਸ ਆਪ ਦਾ ਐਮਪੀ ਸੀ, ਕਾਂਗਰਸ ਦਾ ਐਮਐਲਏ, ਆਪ ਦਾ ਐਮਪੀ, ਹੁਣ ਬੀਜੇਪੀ ਤੋਂ ਟਿਕਟ ਲੜ ਚੋਣ ਲੜਿਆ। ਲੁਧਿਆਣੇ ਰਵਨੀਤ ਸਿੰਘ ਬਿੱਟੂ, ਲੁਧਿਆਣੇ ਜਾ ਰਹੇ ਨੇ ਪ੍ਰਾਈਮ ਮਿਨਿਸਟਰ ਸਾਹਿਬ ਤੇ ਜਲੰਧਰ ਜਾ ਰਹੇ ਨੇ ਅਮਿਤ ਸ਼ਾਹ ਸਾਹਿਬ। ਹੁਣ ਕੀ ਹੈ ਜਿਹੜੇ ਦੋਨੇ ਪੁਲਿਸ ਅਫਸਰ ਨੇ, ਕੋਈ ਐਲੀਗੇਸ਼ਨ ਤੇ ਲੱਗੇ ਨਹੀਂ, ਸ਼ਿਕਾਇਤ ਦੇ ਵਿੱਚ ਕੀ ਹੈ, ਕਿਸ ਸ਼ਿਕਾਇਤ ਦੇ ਆਧਾਰ ਤੇ, ਕਿਸ ਗਰਾਊਂਡ ਤੇ ਇਲੈਕਸ਼ਨ ਕਮਿਸ਼ਨ ਨੇ ਅਫਸਰ ਬਦਲਤੇ? ਇਲੈਕਸ਼ਨ ਕਮਿਸ਼ਨ ਦੱਸੇ ਪੰਜਾਬ ਦੀ ਜਨਤਾ ਨੂੰ, ਪੰਜਾਬ ਸਰਕਾਰ ਨੂੰ ਦੱਸੇ ਕਿ ਇਹਨਾਂ ਤੇ ਆਹ ਦੋਸ਼ ਨੇ, ਸ਼ਿਕਾਇਤ ਕਰਤਾ ਕੌਣ ਆ, ਤਾਂ ਹੀ ਹਟਾਏ। ਤੇ ਤੁਸੀਂ ਫਿਰ ਇਲੈਕਸ਼ਨ ਕਮਿਸ਼ਨ ਦੱਸ ਕਿਉਂ ਨਹੀਂ ਰਹੀ ਹੈਗੀ? ਔਰ ਕੀ ਬੀਜੇਪੀ ਦਾ ਪ੍ਰੈਸ਼ਰ ਹੈ ਜਾਂ ਕਿਹਦਾ ਪ੍ਰੈਸ਼ਰ, ਜਾਂ ਅਕਾਲੀ ਦਲ ਨੇ ਸ਼ਿਕਾਇਤ ਕੀਤੀ ਹੈਗੀ? ਤੁਸੀਂ ਦੋ ਆਫੀਸਰ ਆ, ਉਹਨਾਂ ਦੀ ਜਗ੍ਹਾ ਠੀਕ ਹੈ ਲਾਜ਼ਮੀ ਤੌਰ ਤੇ ਪੈਨਲ ਮੰਗ ਲਿਆ ਕਿ ਲੁਧਿਆਣੇ ਵਾਸਤੇ ਵੀ ਤਿੰਨ ਆਈਪੀਐਸ ਅਫਸਰਾਂ ਦਾ ਪੈਨਲ, ਜਲੰਧਰ ਵਾਸਤੇ ਵੀ ਤਿੰਨ ਆਈਪੀਐਸ ਅਫਸਰਾਂ ਦਾ ਪੈਨਲ, ਜਿਹਦੀ ਮੈਰਿਟ ਬਣਦੀ ਹੋਊ, ਜਿਹੜਾ ਸੀਨੀਅਰ ਮੋਸਟ ਹੋਊਗਾ ਉਹ ਸੀਪੀ ਲੱਗ ਜੂਗਾ। ਪਰ ਤੁਸੀਂ ਤਾਂ ਉਹਨਾਂ ਨੂੰ ਕਹਿੰਦੇ ਇਲੈਕਸ਼ਨ ਡਿਊਟੀ ਨਹੀਂ ਦੇਣੀ ਹੈਗੀ। ਇਹ ਬੜਾ ਆਪਣੇ ਆਪ 'ਚ ਜਿਹੜਾ ਸਰਕਾਰ ਇਲੈਕਸ਼ਨ ਕਮਿਸ਼ਨ ਨੇ ਪ੍ਰੈਸ ਨੋਟ ਕੱਢਿਆ, ਬੜਾ ਉਹ ਵਿਚਾਰਨ ਵਾਲੀ ਗੱਲ ਆ। ਦੂਜੀ, ਇਸ ਤੋਂ ਪਹਿਲਾਂ ਵੀ ਪੰਜ ਜਿਹੜੇ ਅਫਸਰ ਬਦਲੇ ਸੀ, ਪਠਾਨਕੋਟ, ਜਲੰਧਰ ਦਿਹਾਤੀ, ਮਲੇਰਕੋਟਲਾ, ਜਗਰ ਖੰਨਾ ਤੇ ਇੱਕ ਬਦਲਿਆ ਸੀ ਬਠਿੰਡਾ। ਬਠਿੰਡੇ ਦੇ ਜਿਹੜੇ ਆਈਪੀਐਸ ਆਫੀਸਰ ਸੀ ਹਰਮਨਬੀਰ ਸਿੰਘ ਗਿੱਲ, ਇਸ ਕਰਕੇ ਬਦਲਦੇ ਕਿਉਂਕਿ ਉਹਨਾਂ ਦੇ ਭਰਾ ਕਾਂਗਰਸ ਦੇ ਐਮਪੀ ਸੀ, ਉਹਨਾਂ ਨੂੰ ਇਸ ਕਰਕੇ, ਚਾਰ ਇਸ ਕਰਕੇ ਬਦਲਦੇ ਕਿ ਉਹ ਆਈਪੀਐਸ ਨਹੀਂ, ਉਹਨਾਂ ਦੀ ਜਗ੍ਹਾ ਨੂੰ ਆਈਪੀਐਸ ਆਫੀਸਰ ਲਾਤੇ। ਪਰ ਇਹਨਾਂ ਦੇ ਨਾਲ ਸਪੈਸ਼ਲ ਲਿਖਿਆ ਗਿਆ ਭਾਰਤੀ ਚੋਣ ਕਮਿਸ਼ਨ ਵੱਲੋਂ ਵੀ ਆਖਿਰ ਵਜ੍ਹਾ ਕੀ, ਔਰ ਪੰਜਾਬ ਨੂੰ ਦੱਸਣਾ ਚਾਹੀਦਾ, ਸਰਕਾਰ ਨੂੰ ਦੱਸਣਾ ਚਾਹੀਦਾ। ਹੁਣ ਲਾਜ਼ਮੀ ਤੌਰ ਤੇ ਉਹਨਾਂ ਦੀ ਜਗ੍ਹਾ ਪੈਨਲ ਨਵਾਂ ਚਲਾ ਗਿਆ, ਅੱਜ ਹੀ ਸ਼ਾਮ ਤੱਕ ਸ਼ਾਇਦ ਆਰਡਰ ਵੀ ਆ ਜਾਣ, ਜਦੋਂ ਤੱਕ ਸਾਨੂੰ ਲੋਕਾਂ ਨੇ ਸੁਣਨਾ, ਉਦੋਂ ਤੱਕ ਜਲੰਧਰ ਔਰ ਲੁਧਿਆਣੇ ਨੂੰ ਸੀਪੀ ਨਵੇਂ ਮਿਲ ਜਾਣਗੇ। ਲੇਕਿਨ ਆਹ ਜਿਹੜੀ ਨਾਲ ਸ਼ਰਤ ਲਾ ਦਿੱਤੀ, ਇਹ ਬੜਾ ਸੀਰੀਅਸ ਔਰ ਪੰਜਾਬ ਸਰਕਾਰ ਨੂੰ ਲਾਜ਼ਮੀ ਤੌਰ ਤੇ ਝਟਕਾ। ਹਾਲਾਂਕਿ ਜਿੱਦਣ ਚਾਰ ਤਰੀਕ ਨੂੰ ਰਿਜ਼ਲਟ ਆਣੇ ਔਰ ਪੰਜ ਛੇ ਤਰੀਕ ਨੂੰ ਇਹ ਦੋਨੇ ਫੇਰ ਉਹ ਸੇਮ ਜਗ੍ਹਾ ਤੇ ਲੱਗ ਜਾਣਗੇ। ਸਰਕਾਰਾਂ ਇਦਾਂ ਹੀ ਕਰਦੀਆਂ, ਜਿਹੜੇ ਆਫੀਸਰ ਹਟਾਏ ਨੇ ਇਲੈਕਸ਼ਨ ਕਮਿਸ਼ਨ, ਪੂਰੇ ਹਿੰਦੁਸਤਾਨ 'ਚ ਹੀ ਇਹ ਚੱਲਦਾ, ਕੋਈ ਪੰਜਾਬ 'ਚ ਨਵੀਂ ਗੱਲ ਨਹੀਂ ਜਾਂ aam aadmi party ਕੋਈ ਨਵੀਂ ਗੱਲ ਨਹੀਂ ਕਰ ਰਹੀ। ਇਹ ਇੱਕ ਚੱਲਦਾ ਰਹਿੰਦਾ ਕਿ ਇਲੈਕਸ਼ਨ ਕਮਿਸ਼ਨ ਨੇ ਹਟਾਇਆ ਫਿਰ ਲਾਤਾ, ਇਲੈਕਸ਼ਨ ਕਮਿਸ਼ਨ ਹਟਾਤਾ ਫਿਰ ਲਾਤਾ, ਇਹ ਲੱਗੇ ਜਾਣਗੇ। ਜਲੰਧਰ ਦਾ ਡੀਸੀ ਵੀ ਬਦਲਿਆ ਸੀ, ਵਿਸ਼ੇਸ਼ ਰੰਗਲ ਨੂੰ ਗੁਰਦਾਸਪੁਰ ਭੇਜਤਾ ਸੀ, ਗੁਰਦਾਸਪੁਰ ਵਾਲੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਅਗਰਵਾਲ ਨੂੰ ਜਲੰਧਰ ਭੇਜ ਦਿੱਤਾ ਸੀ। ਪਰ ਵਿਸ਼ੇਸ਼ ਰੰਗਲ ਬਾਰੇ ਇਹ ਨਹੀਂ ਸੀ ਕਿਹਾ ਕਿ ਉਹਨੂੰ ਇਲੈਕਸ਼ਨ ਡਿਊਟੀ ਨਹੀਂ ਦੇਣੀ, ਉਹਨੂੰ ਫਿਰ ਡੀਸੀ ਲਾ ਦਿੱਤਾ ਗਿਆ। ਇਹ ਵੀ ਸੀਨੀਅਰ ਆਈਪੀਐਸ ਆਫੀਸਰ ਨੇ ਔਰ ਉਹਨਾਂ ਤੋਂ ਸੀਨੀਅਰ ਨੇ, ਵਿਸ਼ੇਸ਼ ਰੰਗਲ ਹੋਣਾ ਤੋਂ ਸੀਨੀਅਰ ਮੋਸਟ ਦੋ ਹਜ਼ਾਰ ਨੌਂ ਬੈਚ ਦੇ ਨੇ, ਤੇ ਤੁਸੀਂ ਉਹਨਾਂ ਨੂੰ ਕਹਿੰਦੇ ਕਿ ਇਹਨਾਂ ਨੂੰ ਇਲੈਕਸ਼ਨ ਡਿਊਟੀ ਨਹੀਂ ਦੇਣੀ ਹੈਗੀ। ਇਹ ਉਹ ਜਦੋਂ ਕਿਸੇ ਆਫੀਸਰ ਬਾਰੇ ਇਦਾਂ ਦੇ ਕਮੈਂਟ ਆ ਜਾਂਦੇ ਨੇ ਕਮਿਸ਼ਨ ਸਾਈਡ ਤੋਂ ਜਾਂ ਸਰਕਾਰ ਸਾਈਡ ਤੋਂ, ਉਹ ਖੁਦ ਬੰਦਾ ਸੋਚਣ ਵਾਸਤੇ ਮਜਬੂਰ ਹੋ ਜਾਂਦਾ ਕਿ ਮੈਂ ਤਾਂ ਕੋਈ ਜੁਰਮ ਨਹੀਂ ਕੀਤਾ, ਮੇਰੀ ਗਲਤੀ ਕੀ ਹੈ, ਮੇਰਾ ਗੁਨਾਹ ਕੀ ਹੈ। ਹੁਣ ਦੋਨੇ ਪੁਲਿਸ ਅਫਸਰ ਕਹਿੰਦੇ ਨੇ ਕਿ ਸਾਡਾ ਗੁਨਾਹ ਕੀ ਹੈ ਜਿਹੜਾ ਤੁਸੀਂ ਕਹਿੰਦੇ ਇਲੈਕਸ਼ਨ ਡਿਊਟੀ ਨਹੀਂ, ਤਾਂ ਕੀ ਹੁੰਦਾ ਕਿ ਇੱਥੋਂ ਹਟਾ ਕੇ ਦੂਜੀ ਜਗ੍ਹਾ ਲਾਇਆ ਜਾਂਦਾ ਹੈਗਾ। ਤੇ ਇਹਨਾਂ ਨੂੰ ਹੁਣ ਸਰਕਾਰ ਚਲੋ ਪੋਸਟਿੰਗ ਪਤਾ ਨਹੀਂ ਕਿੱਥੇ ਦਿੰਦੀ ਹੈਗੇ, ਖੁੱਡੇ ਲਾਈਨ ਲਾ ਦੇਣਗੇ, ਹੋਰ ਤਾਂ ਕੋਈ ਪੋਸਟ, ਕਿਉਂਕਿ ਤਿੰਨ ਹੀ ਆ ਸੀਪੀ, ਜਲੰਧਰ, ਅੰਮ੍ਰਿਤਸਰ ਤੇ ਲੁਧਿਆਣਾ। ਅੰਮ੍ਰਿਤਸਰ ਲੱਗੇ ਨੇ ਗੁਰਪ੍ਰੀਤ ਸਿੰਘ ਭੁੱਲਰ ਹੋਣੀ ਲੱਗੇ ਨੇ, ਇੱਥੇ ਇਹ ਲੱਗੇ ਨੇ ਡੀਆਈਜੀ ਰੈਂਕ ਦੇ ਅਧਿਕਾਰੀ। ਹਾਲਾਂਕਿ ਜਦੋਂ ਅਕਾਲੀਆਂ ਵੇਲੇ ਇਹ ਪੋਸਟ ਕ੍ਰੀਏਟ ਕੀਤੀ ਗਈ ਸੀ ਉਦੋਂ ਆਈਜੀ ਲੈਵਲ ਦੇ ਅਧਿਕਾਰੀ ਸੀਪੀ, ਆਈਜੀ ਲੈਵਲ ਦੇ ਅਧਿਕਾਰੀ ਲਾਇਆ ਜਾਵੇਗਾ ਸੀਪੀ, ਪਰ ਹੌਲੀ ਹੌਲੀ ਡੀਆਈਜੀ ਕਰਤੇ। ਮਹਾਰਾਸ਼ਟਰ ਦੀ ਕਾਪੀ ਕੀਤੀ ਹੈਗੀ ਸੀ, ਲੇਕਿਨ ਪੰਜਾਬ ਦੇ ਵਿੱਚ ਜਿਹੜਾ ਪੁਲਿਸ ਕਮਿਸ਼ਨਰ ਸਿਸਟਮ ਆ ਨਾ ਜੀ, ਉਹ ਕਾਮਯਾਬ ਨਹੀਂ ਹੋਇਆ ਜੋ ਮਹਾਰਾਸ਼ਟਰ ਵਗੈਰਾ 'ਚ ਕਾਮਯਾਬ ਆ।
ਜੀ, ਇੱਕ ਇਸੇ ਦੇ ਦੌਰਾਨ ਅਗਲਾ ਮਸਲਾ ਹੈ ਦੇਸ਼ ਦੇ ਪ੍ਰਧਾਨ ਮੰਤਰੀ ਦੀ ਜਦੋਂ ਪੰਜਾਬ ਫੇਰੀ ਹੋਣੀ ਹੈ, ਤਿੰਨ ਸੀਟਾਂ ਦੇ ਉੱਤੇ ਪ੍ਰਚਾਰ ਉਹਨਾਂ ਨੇ ਕਰਨਾ ਹੈ। ਇਸੇ ਦੇ ਦੌਰਾਨ ਇਸ ਤੋਂ ਪਹਿਲਾਂ ਜਗਰਾਉਂ ਮਹਾਂ ਰੈਲੀ ਇੱਕ ਹੋ ਚੁੱਕੀ ਹੈ ਕਿਸਾਨਾਂ ਮਜ਼ਦੂਰਾਂ ਦੀ ਮਹਾਪੰਚਾਇਤ, ਉਸ ਦੇ ਵਿੱਚ ਕਹਿ ਦਿੱਤਾ ਗਿਆ ਕਿ ਪੀਸਫੁਲੀ ਅਸੀਂ ਪ੍ਰੋਟੈਸਟ ਕਰਨਾ ਹੈ, ਮੰਗ ਇੱਥੋਂ ਤੱਕ ਵੀ ਹੈ ਕਿ ਸਾਡੀ ਮੀਟਿੰਗ ਕਰਾਓ ਪੀਐਮ ਦੇ ਨਾਲ, ਇਹ ਵੀ ਮੰਗ ਪੱਤਰ ਦਿੱਤਾ ਗਿਆ। ਪਰ ਉਹਨਾਂ ਦਾ ਇੱਕ ਪਾਸੇ ਜਿਹੜੇ ਪਿਛਲੀ ਸਿਕਿਉਰਿਟੀ ਬਰੀਚ ਹੋਈ ਸੀ ਉਸ ਨੂੰ ਧਿਆਨ 'ਚ ਰੱਖ ਕੇ ਵੀ ਸਿਕਿਉਰਿਟੀ ਜਿਹੜੀ ਥਾਂ ਥਾਂ ਚੱਪੇ ਚੱਪੇ ਤੇ ਲਾਉਣੀ ਸ਼ੁਰੂ ਹੋ ਗਈ ਹੈ। ਨਾਲ ਜਿਹੜਾ ਦੇਸ਼ ਦੇ ਪ੍ਰਧਾਨ ਮੰਤਰੀ ਲਈ ਚੈਲੰਜ ਰਹਿਣ ਵਾਲਾ ਕਿ ਪੰਜਾਬ ਲਈ ਐਲਾਨ ਕੀ ਕਰਾਂ ਮੈਂ ਕਿ ਮੈਨੂੰ ਪੰਜਾਬ ਦੇ ਲੋਕ ਕਹਿਣ ਕਿ ਪ੍ਰਧਾਨ ਮੰਤਰੀ ਹੋਵੇ ਤਾਂ ਇਸ ਤਰ੍ਹਾਂ ਦਾ ਹੋਵੇ।
ਦੇਖੋ, ਜਿਹੜੀ ਆ ਰਹੇ ਨੇ ਪਟਿਆਲੇ ਰੈਲੀ ਆ ਪ੍ਰਨੀਤ ਕੌਰ ਦੇ ਹੱਕ ਦੇ ਵਿੱਚ ਆ, ਉਸ ਰੈਲੀ ਦੇ ਵਿੱਚ ਸ਼ਾਇਦ ਹੁਣ ਕੈਪਟਨ ਅਮਰਿੰਦਰ ਸਿੰਘ ਕਹਿੰਦੇ ਬਿਮਾਰ, ਪਰ ਕੱਲ ਤਸਵੀਰਾਂ ਦੇ ਵਿੱਚ ਮਿਲ ਜਾਣਗੇ। ਹੁਣ ਦੂਜਾ ਮਹੱਤਵਪੂਰਨ ਆ ਕਿ ਪੰਜਾਬ ਦੇ ਵਿੱਚ ਆ ਕੇ ਪ੍ਰਾਈਮ ਮਿਨਿਸਟਰ narendra modi ਕੋਈ ਅਨਾਉਂਸ ਤੇ ਕਰ ਨਹੀਂ ਸਕਦੇ, ਲੇਕਿਨ ਗੱਲ ਲਾਜ਼ਮੀ ਤੌਰ ਤੇ ਪੰਜਾਬ ਦੇ ਜਵਾਨਾਂ ਦੀ, ਪੰਜਾਬ ਦੇ ਕਿਸਾਨਾਂ ਦੀ ਤੇ ਕਰਨਗੇ ਨਾ ਗੱਲ, ਕਿ ਪੰਜਾਬ ਦੇ ਲੋਕਾਂ ਬਾਰੇ ਤੇ ਕੁਝ ਤਾਰੀਫਾਂ ਕਰਨਗੇ ਨਾ ਜੀ, ਕਿਉਂਕਿ ਜਦੋਂ ਤੁਸੀਂ ਵੋਟਾਂ ਮੰਗਣੀਆਂ ਵਾ ਤੇ ਉਸ ਕੌਮ ਦੀ ਤੁਹਾਨੂੰ ਤਾਰੀਫ ਵੀ ਕਰਨੀ ਪੈਂਦੀ ਹੈਗੀ ਆ। ਪਰ ਹੁਣ ਇਹ ਸਭ ਤੋਂ ਵੱਡਾ ਸਵਾਲ ਹੈ ਕਿ ਚੋਣ ਜਾਬਤਾ ਲੱਗਾ, ਅਨਾਉਂਸਮੈਂਟ ਦੇ ਨਾਲ ਇਸ਼ਾਰਾ ਵੀ ਕਰ ਜਾਣਗੇ ਕਿ ਕੀ ਕੁਝ ਹੋਇਆ ਤੇ ਕੀ ਕੁਝ ਕਰਨਾ ਚਾਹੁੰਦੇ ਨੇ। ਹੁਣ ਦੂਜੇ ਪਾਸੇ ਬਹੁਤ ਵੱਡੀ ਚੁਣੌਤੀ ਹੈ ਸਟੇਟ ਗਵਰਨਮੈਂਟ ਵਾਸਤੇ ਵੀ। ਹੁਣ ਸਟੇਟ ਗਵਰਨਮੈਂਟ ਕੀ ਹੈ ਕਿ ਉਹਨਾਂ ਨੇ ਵੀ ਮੌਕਾ ਮਿਲ ਜੂਗਾ ਕਿ ਦੇਖੋ, ਜਦੋਂ ਕਾਂਗਰਸ ਦੀ ਸਰਕਾਰ ਸੀ, ਚਰਨਜੀਤ ਸਿੰਘ ਚੰਨੀ ਚੀਫ ਮਿਨਿਸਟਰ ਸੀ ਤੇ ਤੁਹਾਡੀ ਜਾਨ ਖਤਰੇ ਦੇ ਵਿੱਚ ਸੀ। ਮੈਂ ਭਗਵੰਤ ਮਾਨ ਕਹੂਗਾ, ਕੱਲ ਕਹਿਣਗੇ ਕਿ ਅੱਜ ਵੀ ਸ਼ਾਇਦ ਕਹਿ ਦੇਣ ਕਿ ਤੁਸੀਂ ਬੇਝਿਜਕ, ਬੇਡਰ, ਬੇਖੌਫ ਆਓ, ਪੂਰੀ ਸਿਕਿਉਰਿਟੀ ਦੇ ਤੁਹਾਨੂੰ ਦਿੱਤੀ ਜਾਊਗੀ। ਪਹਿਲੀਆਂ ਸਰਕਾਰਾਂ ਵਾਲੀ ਗੱਲ ਨਹੀਂ ਕਰੀਏ, bhagwant mann ਹੋਣੀ ਕਾਂਗਰਸ ਨੂੰ ਨਿੰਦਣਗੇ। ਹੁਣ ਪਟਿਆਲੇ ਨੂੰ ਲੈ ਕੇ ਘੱਟੋ ਘੱਟ ਪੰਜ ਛੇ ਹਜ਼ਾਰ ਤੇ ਸਿਕਿਉਰਿਟੀ ਲਾ ਦਿੱਤੀ ਹੈਗੀ ਆ। ਡੀਐਸਪੀ ਤੋਂ ਲੈ ਕੇ ਏਡੀਜੀਪੀ ਰੈਂਕ ਦੇ ਅਧਿਕਾਰੀ ਕੱਲ ਮੌਕੇ ਤੇ ਉੱਥੇ ਹਾਜ਼ਰ ਰਹਿਣਗੇ, ਕਿਉਂਕਿ ਪ੍ਰਾਈਮ ਮਿਨਿਸਟਰ ਆ ਸਾਡੇ ਦੇਸ਼ ਦੇ ਨੇ, ਉਹ ਤੇ ਸਾਰੇ ਦੇਸ਼ ਦੇ ਪ੍ਰਾਈਮ ਮਿਨਿਸਟਰ ਨੇ ਔਰ ਉਹਨਾਂ ਦੀ ਸਿਕਿਉਰਿਟੀ ਇੰਪੋਰਟੈਂਟ ਆ। ਉਹ ਪਿਛਲੀ ਸਰਕਾਰ ਨੇ ਗਲਤੀ ਕੀਤੀ, ਉਸ ਸਮੇਂ ਉਹ ਉਸ ਸਮੇਂ ਜਿਹੜੇ ਅਫਸਰ ਉਹਨਾਂ ਨੂੰ ਡਿਸਮਿਸ ਕਰ ਦਿੰਦੇ ਹੈਗੇ ਤੇ ਐਡੀ ਵੱਡੀ ਗੱਲ ਨਹੀਂ ਸੀ ਹੋਣੀ। ਹੁਣ ਆਹ ਇੱਕ ਤੇ ਚਲੋ ਸਿਕਿਉਰਿਟੀ ਵਾਲਾ ਕਿ ਛੇ ਹਜ਼ਾਰ ਤੋਂ ਵੱਧ, ਉਹ ਦੂਜੀ ਉਹਨਾਂ ਦੀ ਜਿਹੜੀ ਜ਼ੋਨ ਹੁੰਦੀ ਆ ਜਦੋਂ ਸਿਕਿਉਰਿਟੀ ਆ, A A zone, B zone, C zone, D zone, ਕੋਈ ਵੀ ਜਿਹੜੇ ਉਹਨਾਂ ਨੇ ਆਪਣੇ ਉਹਨਾਂ ਦੇ ਪ੍ਰੋਟੋਕਾਲ ਹੁੰਦੇ ਨੇ ਜਾਂ ਰੈੱਡ ਬੁੱਕ ਹੁੰਦੀ ਆ ਪ੍ਰਾਈਮ ਮਿਨਿਸਟਰ ਦੀ ਸਿਕਿਉਰਿਟੀ, ਉਹਦੇ ਜੋ ਨਵੀਆਂ ਗਾਈਡਲਾਈਨ ਬਣੀ ਉਹਦੇ ਮੁਤਾਬਕ ਤੇ ਨੇੜੇ ਚੱਪਾ ਵੀ ਨਹੀਂ, ਚਿੜੀ ਵੀ ਨਹੀਂ ਫੜਕ ਸਕਦੀ। ਪਰ ਨਾਲ ਦੀ ਨਾਲ ਪੰਜਾਬ ਦੇ ਵਿੱਚ ਗੁਜਰਾਤ ਪੁਲਿਸ ਵੀ ਹੈਗੀ, ਉਹ ਸਪੈਸ਼ਲੀ ਜਲੰਧਰ, ਲੁਧਿਆਣਾ ਤੇ ਪਟਿਆਲੇ ਵਾਸਤੇ ਉਹ ਪ੍ਰਾਈਮ ਮਿਨਿਸਟਰ ਦੀ ਸਿਕਿਉਰਿਟੀ ਦੇ ਵਿੱਚ ਹੀ ਰਹਿਣਗੇ ਨਾ। ਹੁਣ ਕਿਸਾਨਾਂ ਵਾਲਾ ਮਸਲਾ ਆ ਗਿਆ ਕਿ ਕੀ ਕਿਸਾਨ ਪ੍ਰੋਟੈਸਟ ਕਰਨਗੇ ਕਿ ਨਹੀਂ ਕਰਨਗੇ, ਕਿਉਂਕਿ ਬਹੁਤ ਵੱਡਾ ਚੈਲੰਜ ਆ। ਸਾਢੇ ਸੱਤ ਸੌ ਕਿਸਾਨ ਉੱਥੇ ਸ਼ਹੀਦ ਹੋਏ ਸ਼ੰਭੂ ਸਿੰਘੂ, ਔਰ ਇੱਥੇ ਵੀ ਕਿਸਾਨ ਸ਼ਹੀਦ ਹੋ ਗਏ ਨੇ, ਇੱਕ ਨੂੰ ਤੇ ਗੋਲੀ ਮਾਰੀ ਗਈ ਆ।
ਜੀ
ਕਿਸਾਨ ਵੀ ਤੜਫ ਰਿਹਾ, ਪੰਜਾਬ ਵੀ ਤੜਫ ਰਿਹਾ, ਹਰਿਆਣਾ ਵੀ ਤੜਫ ਰਿਹਾ। ਹਰਿਆਣੇ ਦੇ ਮੁੱਖ ਗ੍ਰਹਿ ਮੰਤਰੀ ਨੇ ਸਾਬਕਾ ਨੇ ਕਹਿ ਹੀ ਦਿੱਤਾ ਹੈਗਾ ਕਿ ਮੈਂ ਆਰਡਰ ਨਹੀਂ ਦਿੱਤੇ ਪਰ ਮੈਂ ਹੋਮ ਮਿਨਿਸਟਰ ਸੀ, ਗੋਲੀ ਚੱਲੀ ਆ। ਹੁਣ ਉਹਨਾਂ ਨੇ ਆਪਣੇ ਆਪ ਨੂੰ ਦੋਸ਼ੀ ਮੰਨ ਲਿਆ ਕਿ ਜੇ ਤੂੰ ਹੋਮ ਮਿਨਿਸਟਰ ਤੇ ਤੇਰੇ ਹੀ ਆਰਡਰ ਹੋਣਗੇ, ਜਾਂ ਜੇ ਚਲਾਈ ਤੇ ਕਿਹਨੇ ਚਲਾਈ ਦੱਸਿਆ ਜਾਵੇ। ਹੁਣ ਕਿਸਾਨਾਂ ਨੂੰ ਲੈ ਕੇ ਕੀ ਗੱਲ ਕਰਨਗੇ ਪ੍ਰਾਈਮ ਮਿਨਿਸਟਰ ਸਾਹਿਬ, ਇਹ ਵੱਡੀ ਗੱਲ ਹੈ। ਔਰ ਤੁਸੀਂ ਕਿਉਂਕਿ ਪਹਿਲੀ ਵਾਰ ਤੇਰਾਂ ਸੀਟਾਂ ਤੇ ਲੜ ਰਹੇ ਹੋ ਤੇ ਤੁਹਾਨੂੰ ਜਿੱਤ ਭਾਵੇਂ ਕੋਈ ਨਾ, ਤੁਸੀਂ ਤੇ ਆਪਣਾ ਵੋਟ ਬੈਂਕ ਗੇਨ ਕਰੋਗੇ, ਤੁਸੀਂ ਭਗਵਾਨ ਰਾਮ ਦੀ ਵੀ ਗੱਲ ਕਰੋਗੇ ਤੇ ਤੁਸੀਂ ਉਸ ਪਿੰਡ ਦੀ ਵੀ ਗੱਲ ਕਰੋਗੇ ਜਿਹੜੇ ਭਗਵਾਨ ਰਾਮ ਦੇ ਨਾਨਕੇ ਦੱਸੇ ਜਾ ਰਹੇ ਨੇ ਪਿੰਡ, ਉਹਦਾ ਵੀ ਜ਼ਿਕਰ ਕਰਨਗੇ ਪ੍ਰਾਈਮ ਮਿਨਿਸਟਰ ਸਾਹਿਬ। ਪੰਜਾਬ ਦੇ ਜਵਾਨਾਂ ਦੀ ਵੀ ਤਾਰੀਫ ਕਰਨਗੇ ਕਿ ਬਾਰਡਰ ਸੇਫ ਨੇ, ਕੌਮ ਬਾਰੇ ਵੀ ਕਿ ਸਭ ਤੋਂ ਦਾਨੀ ਕੌਮ ਸਿੱਖ ਕੌਮ ਆ, ਕੋਈ ਇੱਥੇ ਭੁੱਖਾ ਨਹੀਂ ਰਿਹਾ, ਇਦਾਂ ਦੀਆਂ ਗੱਲਾਂ ਕਰਨਗੇ। ਪਰ ਉਹਨਾਂ ਗੱਲਾਂ ਦੇ ਨਾਲ ਢਿੱਡ ਨਹੀਂ ਭਰਨਾ, ਉਹਨਾਂ ਗੱਲਾਂ ਦੇ ਨਾਲ ਕਿਸਾਨੀ ਨਹੀਂ ਠੀਕ ਹੋਣੀ ਨਾ। ਕਿਸਾਨ ਅੰਦੋਲਨ ਕਰਦੇ, ਪਰ ਇਹ ਹੁਣ ਜਿਹੜੀ ਕਿਸਾਨਾਂ ਨੇ ਸ਼ਰਤ ਲਈ ਅਸੀਂ ਪੀਸਫੁਲ ਕਰਾਂਗੇ, ਕਾਲੀਆਂ ਝੰਡੀਆਂ ਦਿਖਾਵਾਂਗੇ, ਤੁਹਾਡਾ ਰਾਈਟ ਆ ਕਾਲੀਆਂ ਝੰਡੀਆਂ ਦਿਖਾਉਣ ਦਾ, ਪਰ ਵਿਘਨ ਪਾਉਣਾ ਵੀ ਗਲਤ ਆ। ਪਰ ਟਾਈਮ ਤੇ ਇਸ ਮੌਕੇ ਤੇ ਪ੍ਰਾਈਮ ਮਿਨਿਸਟਰ ਨੂੰ ਮਿਲਣ ਤੇ ਦਿੱਤਾ ਨਹੀਂ ਜਾ ਸਕਦਾ ਹੋਊਗਾ, ਉਹ ਉਹਨਾਂ ਨੇ ਦੇਣਾ ਵੀ ਨਹੀਂ ਹੈਗਾ। ਪਰ ਇਹਨਾਂ ਮੰਗ ਰੱਖਤੀ, ਦੇਖਦੇ ਤੇ ਬੀਜੇਪੀ ਕੀ ਕਰਦੀ ਹੈਗੀ ਨਾ ਪ੍ਰਾਈਮ ਮਿਨਿਸਟਰ।
ਜੀ
ਔਰ ਇਸ ਇਸ ਮੌਕੇ ਇਹ ਮਸਲੇ ਹੱਲ ਵੀ ਨਹੀਂ ਹੋਣੇ। ਹੁਣ ਤੇ ਨਵੀਂ ਸਰਕਾਰ ਆ, ਨਵੀਂ ਸਰਕਾਰ ਜਦੋਂ ਬਣੇਗੀ ਉਦੋਂ ਹੀ ਮਸਲੇ ਹੱਲ ਹੋਣਗੇ। ਲੇਕਿਨ ਕਿਸਾਨਾਂ ਦਾ ਪ੍ਰੋਟੈਸਟ ਜਾਇਜ਼ ਵੀ ਆ, ਪਰ ਜਦੋਂ ਧੱਕੇਸ਼ਾਹੀ ਦੋਨਾਂ ਪਾਸੇ ਹੁੰਦੀ ਆ ਉਦੋਂ ਨੁਕਸਾਨ ਹੋ ਜਾਂਦਾ। ਔਰ ਬੀਜੇਪੀ ਜਿਵੇਂ ਹੁਣ ਅਗਰੈਸ਼ਨ ਦਿਖਾ ਰਹੀ ਹੈ, ਜਿਵੇਂ ਬੀਜੇਪੀ ਹਿੰਦੂ ਵੋਟ ਬੈਂਕ ਨੂੰ ਟਾਰਗੇਟ ਕਰ ਰਹੀ ਆ, ਮੈਨੂੰ ਲੱਗਦਾ ਕਿ ਮਾਲਵੇ ਦੇ ਵਿੱਚ ਜਿੰਨੇ ਕਿਸਾਨ ਵਿਰੋਧ ਕਰ ਰਹੇ ਨਾ ਬੀਜੇਪੀ ਲੀਡਰਾਂ ਦੇ, ਚਾਹੇ ਉਹ ਪ੍ਰਨੀਤ ਕੌਰ ਦਾ, ਚਾਹੇ ਉਹ ਅਰਵਿੰਦ ਖੰਨਾ ਦਾ, ਚਾਹੇ ਉਹ ਪਰਮਪਾਲ ਕੌਰ ਦਾ, ਚਾਹੇ ਉਹ ਰਾਣਾ ਗੁਰਜੀਤ ਸਿੰਘ ਸੋਢੀ ਦਾ, ਚਾਹੇ ਹੰਸਰਾਜ ਹੰਸ ਦਾ, ਇੱਧਰ ਨਹੀਂ ਵਿਰੋਧ ਹੋ ਰਿਹਾ। ਸੁਭਾਸ਼ ਸ਼ਰਮਾ ਦਾ ਨਹੀਂ ਹੋਇਆ, ਅਨੀਤਾ ਸੋਮ ਪ੍ਰਕਾਸ਼ ਨੇ, ਦਰੇਸ਼ ਬੱਬੂ ਦਾ ਨਹੀਂ ਹੋਇਆ ਤੇ ਥੋੜਾ ਬਹੁਤਾ ਉਹਦਾ ਤਰਨਜੀਤ ਸਿੰਘ ਸੰਧੂ ਦਾ ਹੋਇਆ। ਮੀਆਂਵਿੰਡ ਮਨਜੀਤ ਸਿੰਘ ਦਾ ਬਹੁਤ ਘੱਟ ਹੋਇਆ। ਕੀ ਮਾਲਵੇ ਦੇ ਵਿੱਚ ਜਿਹੜਾ ਹਿੰਦੂ ਭਾਈਚਾਰਾ ਨੂੰ ਇਹ ਪ੍ਰਵੋਕ ਕੀਤਾ ਜਾ ਰਿਹਾ? ਕੀ ਜਿਹੜੇ ਕਿਸਾਨ ਅੰਦੋਲਨ ਕਰ ਰਹੇ ਕਿਤੇ ਬੀਜੇਪੀ ਦੇ ਟਰੈਪ 'ਚ ਤਾਂ ਨਹੀਂ ਫਸ ਗਏ, ਜਾਂ ਉਹਨਾਂ ਦੇ ਪ੍ਰਵੋਕ ਜਾਣਬੁੱਝ ਕੇ ਤਾਂ ਨਹੀਂ ਕੀਤਾ ਜਾ ਰਿਹਾ ਹੈਗਾ? ਤੇ ਇਹਦੇ ਨਾਲ ਬੀਜੇਪੀ ਮਾਲਵੇ ਦੇ ਵਿੱਚ ਪੈਰ ਲਾਉਣਾ ਚਾਹੁੰਦੀ ਸੀ। ਉਹ ਪੰਜਾਬ ਦੇ ਕਿਸਾਨਾਂ ਨੇ ਚਾਹੇ ਜਾਣੇ 'ਚ ਚਾਹੇ ਅਣਜਾਣੇ ਦੇ ਵਿੱਚ ਪੰਜਾਬ ਦੇ ਵਿੱਚ ਬੀਜੇਪੀ ਦੇ ਮਾਲਵੇ 'ਚ ਪੈਰ ਲਾ ਗਏ। ਜਦੋਂ ਵੀ ਆਰਐਸਐਸ ਦੇ ਚੀਫ ਪੰਜਾਬ ਆਉਂਦੇ ਰਹੇ ਨੇ, ਉਹਨਾਂ ਕਦੀ ਜਲੰਧਰ, ਅੰਮ੍ਰਿਤਸਰ, ਲੁਧਿਆਣਾ, ਚੰਡੀਗੜ੍ਹ, ਪਟਿਆਲੇ ਰਾਤਾਂ ਨਹੀਂ ਕੱਟੀਆਂ। ਉਹ ਕਦੀ ਜਾ ਕੇ ਮਲੇਰਕੋਟਲੇ ਰਾਤਾਂ ਕੱਢਦੇ, ਕਦੀ ਮਾਨਸੇ ਕੱਢਦੇ, ਕਦੀ ਸੁਨਾਮ ਕੱਢਦੇ ਸੀ, ਕਦੇ ਸੰਗਰੂਰ ਕੱਢਦੇ, ਕਦੀ ਬਰਨਾਲੇ ਕੱਟਦੇ ਸੀ ਕਿ ਸਾਡਾ ਅਬੋਹਰ ਤੋਂ ਲੈ ਕੇ ਡੇਰਾ ਬੱਸੀ ਤੱਕ ਸਾਡਾ ਇੱਕ ਵੀ ਐਮਐਲਏ ਹੁੰਦਾ, ਉਹ ਸਿਰਫ ਤੇ ਸਿਰਫ ਅਬੋਹਰ ਤੋਂ ਹੁੰਦਾ ਜਾਂ ਫਾਜ਼ਿਲਕਾ ਤੋਂ ਹੁੰਦਾ। ਉਹ ਮਾਲਵੇ ਦੇ ਵਿੱਚ ਹਿੰਦੂ ਭਾਈਚਾਰਾ ਬਹੁਤ ਜ਼ਿਆਦਾ ਸੈਕੂਲਰ, ਥੋੜਾ ਜਿਹਾ ਜਿਹੜਾ ਸੈਕੂਲਰ ਹਿੰਦੂ ਭਾਈਚਾਰਾ ਜਿਵੇਂ ਮੁਸਲਮਾਨਾਂ 'ਚ ਥੋੜਾ ਜਿਹਾ ਧੜਾ ਗਰਮ ਖਿਆਲੀ ਈਸਾਈਆਂ 'ਚ ਹੋ ਸਕਦਾ, ਸਿੱਖਾਂ 'ਚ ਹੋ ਸਕਦਾ, ਉੱਦਾਂ ਹਿੰਦੂਆਂ ਦੇ ਵਿੱਚ ਵੀ ਬੜਾ ਗਰਮ ਖਿਆਲੀ ਧੜੇ ਨੇ। ਉਹ ਗਰਮ ਖਿਆਲੀ ਧੜੇ ਕਿੱਥੇ ਨੇ ਜ਼ਿਆਦਾ? ਲੁਧਿਆਣਾ, ਜਲੰਧਰ ਤੇ ਅੰਮ੍ਰਿਤਸਰ। ਬਾਕੀ ਮਾਲਵਾ ਜਿਹੜਾ ਪੰਜਾਬ ਦਾ ਹਿੰਦੂ ਭਾਈਚਾਰਾ ਉਹ ਸਭ ਤੋਂ ਜ਼ਿਆਦਾ ਸੈਕੂਲਰ ਹੈ, ਉਹ ਕਦੀ ਵੀ ਇਹੋ ਜਿਹੀਆਂ ਚਾਲਾਂ ਦੇ ਵਿੱਚ ਨਹੀਂ ਫਸਿਆ। ਲੇਕਿਨ ਹੁਣ ਹੌਲੀ ਹੌਲੀ ਜਿਹੜਾ ਉਹਨਾਂ ਨੂੰ ਇਹਨਾਂ ਚਾਲਾਂ ਦੇ ਵਿੱਚ ਫਸਾਉਣ ਦੀ ਕੋਸ਼ਿਸ਼ ਕਰ ਰਹੀ, ਉਹ ਕਾਮਯਾਬ ਵੀ ਹੋ ਰਹੇ ਨੇ। ਤੇ ਲੋਕ ਇਹ ਕਹਿ ਰਹੇ ਨੇ, ਖਾਸ ਕਰਕੇ ਜਿਹੜੀ ਬੀਜੇਪੀ ਆ ਉਹ ਐਸਸੀ ਤੇ ਹਿੰਦੂ ਭਾਈਚਾਰੇ ਨੂੰ ਟਾਰਗੇਟ ਕਰ ਰਹੀ ਆ, ਤੇ ਉਹ ਕਹਿਣਗੇ ਕਿ ਯਾਰ ਕਿਸਾਨਾਂ ਨੂੰ ਹਰ ਵਾਰ ਪੰਗਾ ਪਾਉਂਦੇ ਨੇ, ਬਾਕੀ ਕਿਉਂ ਨਹੀਂ ਪਾਉਂਦੇ ਹੈਗੇ ਨੇ? ਜਦੋਂ ਇਦਾਂ ਦੀ ਭਰਾਵਾਂ ਭਰਾਵਾਂ ਦੇ ਵਿੱਚ ਆ ਜਾਂਦੀ ਨਾ, ਸੋਚ ਦੇ ਵਿੱਚ ਫਰਕ ਆਉਂਦਾ, ਉਦੋਂ ਫਿਰ ਪੋਲੀਟੀਕਲ ਪਾਰਟੀਆਂ ਫਾਇਦਾ ਚੁੱਕਣ ਦੇ ਵਿੱਚ ਕਾਮਯਾਬ ਹੋ ਜਾਂਦੀਆਂ।
ਜੀ, ਇੱਕ ਅਗਲਾ ਮਸਲਾ ਵੀ ਚਰਚਾ ਦਾ ਵਿਸ਼ਾ ਬਣਿਆ, ਉਹ ਸੰਗਰੂਰ ਤੋਂ ਗੱਲ ਉੱਠੀ, ਸੁਖਪਾਲ ਸਿੰਘ ਖਹਿਰਾ ਦੀ ਜ਼ੁਬਾਨੀ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਵੀ ਟਿੱਪਣੀ ਕਰਤੀ ਬਿਹਾਰ ਅੰਦਰ। ਉਸ ਗੱਲ ਨੂੰ ਕੋਈ ਕਹਿ ਰਿਹਾ ਜਾਣਬੁੱਝ ਕੇ ਹੋਰ ਤਰ੍ਹਾਂ ਪੇਸ਼ ਕੀਤਾ ਜਾ ਰਿਹਾ, ਸੁਖਪਾਲ ਖਹਿਰਾ ਕਹਿੰਦੇ ਮੈਂ ਆਪਣੇ ਸਟੈਂਡ ਤੇ ਕਾਇਮ ਆ, ਪਰ ਪ੍ਰਤਾਪ ਸਿੰਘ ਬਾਜਵਾ ਵਿਰੋਧੀ ਧਿਰ ਦੇ ਆਗੂ ਉਹ ਕੁਝ ਹੋਰ ਸੋਚਦੇ ਆ, ਕਹਿੰਦੇ ਇਹ ਤਾਂ ਸੁਖਪਾਲ ਖਹਿਰਾ ਦਾ ਨਿੱਜੀ ਹੋ ਸਕਦਾ ਵਿਚਾਰ, ਸਾਡੀ ਪਾਰਟੀ ਦਾ ਵਿਚਾਰ ਨਹੀਂ ਹੈ ਜੋ ਗੈਰ ਪੰਜਾਬੀਆਂ ਲਈ ਸੁਖਪਾਲ ਖਹਿਰਾ ਸੋਚਦੇ ਆ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਇਸ ਮੁੱਦੇ ਨੂੰ ਨਾ ਤੇ ਸੁਖਪਾਲ ਸਿੰਘ ਖਹਿਰਾ ਸਮਝਣਾ ਚਾਹੁੰਦੇ ਨੇ, ਸਮਝਾਉਣਾ ਚਾਹੁੰਦੇ ਨੇ, ਸਮਝਾ ਨਹੀਂ ਪਏ। ਔਰ ਜਿਸ ਅਖਬਾਰ ਨੇ ਸ਼ਰਾਰਤ ਕੀਤੀ ਉਹਨੇ ਤੇ ਲਾਂਬੂ ਸਿਆਸੀ ਲਾ ਹੀ ਦਿੱਤਾ। ਔਰ ਕਾਂਗਰਸ ਪਾਰਟੀ ਨੂੰ ਤਾਂ ਸਮਝਣਾ ਚਾਹੀਦਾ ਸੀ। ਪ੍ਰਤਾਪ ਸਿੰਘ ਬਾਜਵਾ ਸਾਹਿਬ ਚੰਗੇ ਹੁੰਦੇ ਕਿ ਜੋ ਸੁਖਪਾਲ ਸਿੰਘ ਖਹਿਰਾ ਨੇ ਕਿਹਾ ਉਹਨਾਂ ਨੂੰ ਚੰਗੀ ਤਰ੍ਹਾਂ ਪੜ੍ਹ ਲੈਂਦੇ ਹੈਗੇ ਕਿ ਉਹਨਾਂ ਨੇ ਕਿਹਾ ਤੇ ਕਹਿਣਾ ਕੀ ਚਾਹੁੰਦੇ। ਬੀਜੇਪੀ ਵਾਲਿਆਂ ਨੇ ਤੇ ਸ਼ਰਾਰਤ ਕਰਨੀ ਉਹ ਕਰ ਰਹੇ ਨੇ, ਕਿਉਂਕਿ ਵੋਟਾਂ ਦੀ ਫਸਲ ਆ, ਕਿੰਨੇ ਵੋਟਾਂ ਜ਼ਿਆਦਾ ਫਸਲ ਕੱਟਣੀ ਹੈਗੀ ਆ, ਉਹ ਬੀਜੇਪੀ ਲੱਗੀ ਹੋਈ ਆ। ਹੁਣ ਸੁਖਪਾਲ ਸਿੰਘ ਖਹਿਰਾ ਨੇ ਕੋਈ ਐਡਾ ਵੱਡਾ ਜੁਰਮ ਨਹੀਂ ਕੀਤਾ, ਐਡਾ ਵੱਡਾ ਗੁਨਾਹ ਨਹੀਂ ਕੀਤਾ ਕਿ ਇੱਕ ਪੰਜਾਬ ਦੇ ਵਿੱਚ ਵਸਦੇ ਭਾਈਚਾਰੇ ਨੂੰ ਭੜਕਾਇਆ ਜਾਵੇ। ਜਿੰਨਾ ਪੰਜਾਬ ਦੇ ਵਿੱਚ ਯੂਪੀ ਬਿਹਾਰ ਦਾ ਮਜ਼ਦੂਰ ਲੋਕੀ ਇੱਥੇ ਸੇਫ ਨੇ, ਓਨੇ ਗੁਜਰਾਤ ਦੇ ਵਿੱਚ, ਯੂਪੀ ਬਿਹਾਰ ਦੇ ਵਿੱਚ ਸੇਫ ਨਹੀਂ ਹੈਗੇ। ਲੇਕਿਨ ਕਿਉਂਕਿ ਪੰਜਾਬ ਦੇ ਵਿੱਚ ਕੋਈ ਬਾਈ ਤੇਈ ਲੱਖ ਯੂਪੀ ਬਿਹਾਰ ਦੇ ਲੋਕ, ਉੱਤਰਾਖੰਡ ਦੇ ਲੋਕ ਵੱਸਦੇ ਨੇ, ਜਿਨ੍ਹਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਜਾਣਬੁੱਝ ਕੇ, ਉਹਨਾਂ ਨੂੰ ਭੜਕਾਇਆ ਜਾ ਰਿਹਾ ਹੈਗਾ। ਔਰ ਉਹਨਾਂ ਨੂੰ ਵੀ ਸਮਝ ਆ ਗਈ ਹੈ, ਇੰਨੇ ਕੋਈ ਕਮਲੇ ਨਹੀਂ ਹੈਗੇ ਉਹ, ਔਰ ਉਹਨਾਂ ਦੀਆਂ ਇੰਨੀਆਂ ਵੋਟਾਂ ਵੀ ਨਹੀਂ ਹੈਗੀਆਂ, ਉਹ ਵੋਟਾਂ ਕਈਆਂ ਨੇ ਉੱਥੇ ਜਾ ਕੇ ਪਾਉਂਦੇ ਨੇ। ਪਰ ਜਿਹੜੀ ਇਹ ਬੇਲੋੜੀ ਸਿਆਸਤ ਹੋ ਰਹੀ ਹੈ ਨਾ, ਉਹ ਮਾੜੀ ਆ, ਉਹ ਦੇਸ਼ ਵਾਸਤੇ ਵੀ ਮਾੜੀ, ਪੰਜਾਬ ਵਾਸਤੇ। ਮਤਲਬ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਤੇ ਚਾਹੀਦਾ ਕਿ ਘੱਟੋ ਘੱਟ ਤੁਸੀਂ ਡਿਵੈਲਪਮੈਂਟ ਦੀ ਗੱਲ ਕਰੋ। ਤੁਸੀਂ ਕਰ ਕੀ ਰਹੇ ਹੋ? ਮੰਗਲ ਸੂਤਰ, ਪਾਕਿਸਤਾਨ, ਮਸਜਿਦ, ਮੰਦਰ, ਹੋਰ ਹੋਰ ਤੁਹਾਨੂੰ ਤੁਸੀਂ ਗੱਲ ਕੀ ਕੀਤੀ ਆ? ਪੰਜ ਛੇ ਗੱਲਾਂ ਹੀ ਆਉਂਦੀਆਂ ਨੇ ਤੁਹਾਡੀ। ਹੁਣ ਤੁਸੀਂ ਬਿਹਾਰੀ ਵਾਲੀ ਗੱਲ ਫੜੀ, ਉਹ ਬੰਦਾ ਕਹਿ ਰਿਹਾ ਮੈਂ ਬਿਹਾਰੀਆਂ ਦੀ ਗੱਲ ਕੀਤੀ। ਮੈਂ ਤਾਂ ਕਿਹਾ ਕਿ ਪੰਜਾਬ ਦੇ ਰਾਈਟ ਆ, ਜਿਵੇਂ ਸਾਨੂੰ ਪੰਜਾਬੀਆਂ ਨੂੰ, ਜਾਂ ਤੇ ਪ੍ਰਾਈਮ ਮਿਨਿਸਟਰ ਕਵੇ ਕਿ ਹਿੰਦੁਸਤਾਨ ਦੇ ਵਿੱਚ ਸਾਰਾ, ਜੇ ਤੁਹਾਨੂੰ ਬਿਹਾਰੀਆਂ ਦਾ ਫਿਕਰ, ਫਿਰ ਪੰਜਾਬ ਜਿਹੜੇ ਗੁਜਰਾਤ ਵਿੱਚ ਸਿੱਖ ਵੱਸਦੇ ਨੇ ਪੰਜਾਬੀ, ਉਹਨਾਂ ਦਾ ਤੁਸੀਂ ਫਿਕਰ ਕੀਤਾ ਨਹੀਂ ਹੈਗਾ। ਔਰ ਮੈਨੂੰ ਲੱਗਦਾ ਪ੍ਰਤਾਪ ਸਿੰਘ ਬਾਜਵਾ ਸਾਹਿਬ ਨੂੰ ਸਟੈਂਡ ਲੈਣਾ ਚਾਹੀਦਾ ਸੀ ਵੀ ਤੁਸੀਂ ਸਟੈਂਡ ਲਓ ਵੀ ਸੁਖਪਾਲ ਸਿੰਘ ਖਹਿਰੇ ਨੇ ਕਿਹਾ ਕੀ ਆ। ਤੁਸੀਂ ਡਰਦੇ ਮਾਰੀ ਕਹੀ ਜਾ ਰਹੇ ਨੇ ਵੀ ਨਹੀਂ ਜੀ ਨਹੀਂ, ਪੋਲਰਾਈਜੇਸ਼ਨ ਕਿਵੇਂ ਹੋ ਜਾਏਗੀ ਨਾ। ਤੁਸੀਂ ਕਹੋ ਸਟੈਂਡ ਕਿ ਪੰਜਾਬ ਆ, ਪੰਜਾਬ ਦੇ ਵਿੱਚ ਇਹ ਗੱਲਾਂ ਨੇ ਜਸਟੀਫਾਈ ਨੇ। ਔਰ ਮੈਨੂੰ ਲੱਗਦਾ ਕਿ ਜਦੋਂ ਪੋਲੀਟੀਕਲ ਪਾਰਟੀਆਂ ਡਰ ਜਾਂਦੀਆਂ ਨੇ, ਉਦੋਂ ਦੂਜੀਆਂ ਪਾਰਟੀਆਂ ਫਾਇਦਾ ਚੱਕਦੀਆਂ ਨੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਹੁਣ ਇਹ ਵੀ ਜਿਹੜਾ ਮਸਲਾ ਕਿ ਜਦੋਂ ਪਟਿਆਲੇ ਗੱਲ ਕਰਨਗੇ ਪ੍ਰਾਈਮ ਮਿਨਿਸਟਰ ਸਾਹਿਬ, ਉਹ ਫਿਰ ਚੁੱਕਣਗੇ। ਫਿਰ ਕਿਹਨੂੰ ਟਾਰਗੇਟ ਕਿਹਨੂੰ ਕਰ ਰਹੇ ਨੇ? ਕੀ ਸਿਰਫ ਤੇ ਸਿਰਫ ਸਾਨੂੰ ਵੋਟਾਂ ਹੀ ਚਾਹੀਦੀਆਂ? ਅਸੀਂ ਫਿਰਕਿਆਂ ਦੇ ਵਿੱਚ ਵੰਡ ਪਾ ਰਹੇ ਨੇ ਔਰ ਜੋ ਕੁਝ ਕਿਹਾ ਉਹਨੂੰ ਤੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ ਹੈਗਾ ਔਰ ਗਲਤ ਹਵਾ ਦਿੱਤੀ ਜਾ ਰਹੀ ਹੈ। ਔਰ ਪੰਜਾਬ ਦੇ ਵਿੱਚ ਸਾਰੀਆਂ ਕੌਮਾਂ, ਸਾਰੇ ਧਰਮ, ਸਾਰੀਆਂ ਜਾਤਾਂ ਬੇਫਿਕਰ ਹੋ ਕੇ ਰਹਿ ਰਹੀਆਂ ਨੇ, ਕਿਸੇ ਨੂੰ ਤਾਂ ਕੋਈ ਡਰ ਨਹੀਂ ਆ, ਪਰ ਜਾਣਬੁੱਝ ਕੇ ਇੱਕ ਹਊਆ ਖੜੇ ਕੀਤਾ ਜਾ ਰਿਹਾ ਹੈਗਾ। ਔਰ ਹਿੰਦੁਸਤਾਨ ਦਾ ਇੱਕ ਵਾਹਿਦ ਪੰਜਾਬ ਸੂਬਾ ਉੱਨੀ ਸੌ ਸੰਤਾਲੀ, ਉਹਨੂੰ ਦੰਗੇ ਨਹੀਂ ਕਹਿ ਸਕਦੇ ਕਿ ਦੋ ਭਰਾਵਾਂ ਦੀ ਲੜਾਈ ਕਰੀ ਆ, ਇੱਕ ਮੁਸਲਮਾਨ ਫਾਇਦਾ ਚੱਕ ਗਿਆ, ਇੱਕ ਦੇ ਹਿੰਦੁਸਤਾਨ ਬਣ ਗਿਆ, ਇੱਕ ਪਾਕਿਸਤਾਨ ਬਣ ਗਿਆ ਗਾ। ਉਦੋਂ ਜਿਹੜੀ ਵੱਢ ਟੁੱਕ ਹੋਈ ਨਾ, ਉਸ ਤੋਂ ਬਾਅਦ ਕਦੀ ਪੰਜਾਬ ਦੇ ਵਿੱਚ ਵੱਢ ਟੁੱਕ ਨਹੀਂ ਹੋਈ। ਯੂਪੀ ਬਿਹਾਰ ਦੇ ਵਿੱਚ ਦੰਗੇ ਹੋ ਰਹੇ, ਮੱਧ ਪ੍ਰਦੇਸ਼ ਦੇ ਦੰਗੇ, ਬਿਹਾਰ 'ਚ, ਗੁਜਰਾਤ ਦੇ ਵਿੱਚ ਦੰਗੇ ਹੋਏ, ਪੰਜਾਬ ਦੇ ਵਿੱਚ ਕਦੀ ਦੰਗੇ ਨਹੀਂ। ਲੇਕਿਨ ਜਿਹੜੀਆਂ ਸਾਡੀਆਂ ਦੇਸ਼ ਦੀਆਂ ਰਾਜਸੀ ਪਾਰਟੀਆਂ, ਉਹ ਹਮੇਸ਼ਾ ਪੰਜਾਬ ਨੂੰ ਲਾਂਬੂ ਲਾਉਣ ਦੇ ਯਤਨ ਕਰਦੀਆਂ ਰਹੀਆਂ ਨੇ।
ਜੀ, ਬਹੁਤ ਸ਼ੁਕਰੀਆ ਜੀ। ਪ੍ਰੋਗਰਾਮ ਸੋਲਾਂ ਆਨੇ ਸੱਚ ਵਿੱਚ ਇਹਨਾਂ ਦੋ ਤਿੰਨ ਅਹਿਮ ਮਸਲਿਆਂ ਤੇ ਅਸੀਂ ਗੱਲਬਾਤ ਕੀਤੀ ਹੈ। ਤੁਸੀਂ ਕੀ ਸੋਚਦੇ ਸਮਝਦੇ ਹੋ? ਆਪਣੇ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ ਤੇ ਬਣੇ ਰਹੋ A B C Punjab ਦੇ ਨਾਲ।